ਪੰਜਾਬ CONGRESS ਦੇ ਸੀਨੀਅਰ ਲੀਡਰ ਅਤੇ ਸਾਬਕਾ ਪ੍ਰਧਾਨ Partap Singh Bajwa ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂਗੇ। BAJWA ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ, ਤੁਹਾਨੂੰ ਲੱਗਦਾ ਨਹੀਂਗਾ ਲੋਕ ਕਹਿੰਦੇ ਨੇ ਪੰਜਾਬ 'ਚ ਆਪ ਦੀ ਸਰਕਾਰ ਬਣਨ ਜਾ ਰਹੀ ਹੈ,
ਹਰ ਸਰਕਾਰ ਹੀ ਆਪਣੀ ਹੁੰਦੀ ਹੈ, ਕੋਈ ਬੇਗਾਨੀ ਤੇ ਕਦੀ ਨਹੀਂ ਹੁੰਦੀ। ਤੁਸੀਂ ਕਿਹੜੀ ਆਪ ਦੀ ਗੱਲ ਕਰ ਰਹੇ ਹੋ?
ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ,
ਅੱਛਾ, ਆਮ ਆਦਮੀ ਦੀ। ਅੱਛਾ, ਨਹੀਂ, ਮੈਨੂੰ ਅਜੇ ਨਜ਼ਰ ਨਹੀਂ ਆ ਰਿਹਾ। ਗੱਲ ਇਸ ਤਰ੍ਹਾਂ, ਹਰ ਸਰਕਾਰ ਆਮ ਆਦਮੀ ਹੀ ਬਣਾਉਂਦਾ। ਹੁਣ ਆਣੀ ਕਿਹੜੀ ਪਾਰਟੀ ਦੀ ਏ, ਅਜੇ ਇੱਕ ਸਾਲ ਦਾ ਟਾਈਮ ਹੈ। ਸਿਆਸਤ ਦੇ ਵਿੱਚ ਇੱਕ ਹਫਤਾ ਹੀ ਬੜਾ ਹੁੰਦਾ, ਇੱਕ ਸਾਲ ਪਿਆ, ਅਜੇ ਬਹੁਤ ਲੰਬਾ ਰਸਤਾ ਅਜੇ ਤੈਅ ਕਰਨਾ ਹੈ। ਆਪ ਵਾਲਿਆਂ ਨੇ ਵੀ ਮੈਂ ਸਮਝਦਾ ਓਵਰ ਕੌਨਫੀਡੈਂਟ ਹੋ ਰਹੇ ਨੇ। ਅਜੇ ਐਸਟੈਬਲਿਸ਼ ਜਮਾਤਾਂ ਜਿਹੜੀਆਂ ਨੇ, ਇੰਡੀਅਨ ਨੈਸ਼ਨਲ CONGRESS ਹੈ, ਅਕਾਲੀ ਦਲ ਭਾਜਪਾ ਹੈ, ਉਹ ਵੀ ਬਕਾਇਦਾ ਤੌਰ ਆਪਣਾ ਤਗੜਾ ਵਜੂਦ ਰੱਖਦੀਆਂ ਨੇ। ਸੋ ਇਸ ਗੱਲ ਕਾਰਨ ਮੈਂ ਸਮਝਦਾ ਕਿ ਓਵਰ ਕੌਨਸ਼ੀਅਸ, ਜ਼ਿਆਦਾ ਓਵਰ ਕੌਨਫੀਡੈਂਟ ਉਹ ਮਾਘੀ ਦੇ ਮੇਲੇ ਤੋਂ ਬਾਅਦ ਹੋ ਗਏ ਨੇ। ਅਜੇ ਉਹਨੇ ਓਵਰ ਕੌਨਫੀਡੈਂਟ ਹੋਣ ਦਾ ਅਜੇ ਵਕਤ ਹੈ ਨਹੀਂ, ਅਜੇ ਬਹੁਤ ਲੰਬਾ ਸੇ ਉਹ ਕਹਿੰਦੇ ਨੇ ਦਿੱਲੀ ਦੂਰ ਅਸਤ, ਜਿਸ ਤਰ੍ਹਾਂ ਕਹਿੰਦੇ ਨੇ, ਅਜੇ ਦਿੱਲੀ ਬਹੁਤ ਦੂਰ ਹੈ।
ਤੁਹਾਨੂੰ ਲੱਗਦਾ ਨਹੀਂ ਇਹੀ ਤੁਹਾਨੂੰ ਲੱਗਦਾ ਨਹੀਂ ਇਹ ਦਿੱਲੀ ਵਾਲੀ ਗਲਤੀ ਹੋਊਗੀ? ਸ਼ੀਲਾ ਦੀਕਸ਼ਤ ਨੇ ਕਿਹਾ ਸੀ who is Kejriwal, ਤੇ ਕੇਜਰੀਵਾਲ ਫਿਰ ਵੱਡੇ ਮਾਰਜਨ ਨਾਲ ਆਏ, ਪਤਾ ਲੱਗ ਗਿਆ ਕਿ ਕੇਜਰੀਵਾਲ ਕੌਣ ਨੇ।
ਚਲੋ ਕੇਜਰੀਵਾਲ ਸਾਹਿਬ ਤੇ ਆ ਗਏ, ਬਟ ਅੱਜ ਤੁਸੀਂ ਵੇਖੋ, ਦਿੱਲੀ ਵਾਲਿਆਂ ਨੂੰ ਪੁੱਛੋ ਕਿ ਜਿਸ ਸ਼ਾਨੋ ਸ਼ੌਕਤ ਦੇ ਨਾਲ ਕੇਜਰੀਵਾਲ ਸਾਹਿਬ ਨੂੰ ਲੈ ਕੇ ਆਏ ਸੀ, ਜਿਸ ਉਮੀਦ ਦੇ ਨਾਲ ਲੋਕ ਲੈ ਕੇ ਆਏ ਸੀ, ਅੱਜ ਦਿੱਲੀ ਦੀ ਕੀ ਪੋਜੀਸ਼ਨ? ਅੱਜ ਉਸੇ ਹੀ ਸ਼ੀਲਾ ਦੀਕਸ਼ਿਤ ਨੂੰ ਜਿਸ ਦਾ ਤੁਸੀਂ ਜ਼ਿਕਰ ਕਰਦੇ ਹੋ, ਲੋਕ ਉਡੀਕ ਰਹੇ ਨੇ, ਇੰਤਜ਼ਾਰ ਕਰ ਰਹੇ ਨੇ, ਰੋਜ਼ ਕਹਿ ਰਹੇ ਨੇ ਕਿ ਸ਼ੀਲਾ ਦੀਕਸ਼ਿਤ ਦਾ ਰਾਜ ਕਿਤੇ ਬਿਹਤਰੀਨ ਰਾਜ ਸੀ। ਸੋ ਇਹ ਗੱਲ ਇੱਕੋ ਦਮ ਓਵਰ ਜੱਜ ਕਰਨਾ, ਓਵਰ ਐਸਟੀਮੇਟ ਕਰਨਾ ਸਿਆਸਤ ਦੇ ਵਿੱਚ ਸਹੀ ਨਹੀਂ ਹੁੰਦਾ। ਵੋਟ ਪੰਜਾਬ ਦੇ ਵਿੱਚ ਇਹ ਗੱਲ ਪੱਕੀ ਹੈ ਕਿ ਨੌਜਵਾਨ ਜਿਹੜਾ ਪੰਜਾਬ ਦਾ ਹੈ, ਉਹ ਐਸਟੈਬਲਿਸ਼ਡ ਜਮਾਤਾਂ ਜਿਹੜੀਆਂ ਨੇ, ਐਸਟੈਬਲਿਸ਼ਡ ਪਾਰਟੀਆਂ ਤੇ ਐਸਟੈਬਲਿਸ਼ਡ ਲੀਡਰਸ਼ਿਪ ਤੋਂ ਕੁਝ ਹੱਦ ਤੱਕ ਮਾਯੂਸ ਹੋ ਚੁੱਕਿਆ। ਨਵੀਂ ਲੀਡਰਸ਼ਿਪ, ਨਵੀਆਂ ਜਮਾਤਾਂ ਲੈ ਕੇ ਉਹ ਜ਼ਰੂਰ ਆਉਣਾ ਚਾਹੁੰਦੇ ਨੇ, ਬਟ ਇਹ ਜੇ ਤੁਸੀਂ ਸੋਚੋ ਕਿ ਐਸਟੈਬਲਿਸ਼ਡ ਪਾਰਟੀਆਂ ਰਾਈਟ ਆਫ ਕਰ ਦਿੱਤੀਆਂ ਜਾਣਗੀਆਂ ਜਾਂ ਐਸਟੈਬਲਿਸ਼ਡ ਲੀਡਰਸ਼ਿਪ ਰਾਈਟ ਆਫ ਕਰ ਦਿੱਤੀ ਜਾਏਗੀ, ਇਹ ਮੈਂ ਅਜੇ ਮੰਨਣ ਨੂੰ ਤਿਆਰ ਨਹੀਂ।
ਪਰ ਮਾਘੀ ਦੀ ਰੈਲੀ ਤੋਂ ਬਾਅਦ ਵੀ, ਮਾਘੀ ਦੀ ਸਿਆਸੀ ਕਾਨਫਰੰਸ ਤੋਂ ਬਾਅਦ ਵੀ ਤੁਹਾਨੂੰ ਕਿਉਂ ਲੱਗਦਾਗਾ CONGRESS ਤੇ ਅਕਾਲੀ ਦਲ ਦੇ ਤਾਂ ਸਾਰੇ ਵਰਕਰ ਉੱਠ ਕੇ ਜਿਹੜੇ ਉੱਥੇ ਆਏ ਹੋਏ ਸੀ ਉਹ ਵੀ ਆਪ ਚਲੇ ਗਏ, ਐਡੀ ਵੱਡੀ ਉਹਨਾਂ ਦੀ ਕਾਨਫਰੰਸ ਹੋਈ, ਫਿਰ ਵੀ ਤੁਹਾਨੂੰ ਲੱਗ ਰਿਹਾ ਹੈਗਾ ਕਿ ਆਪ ਨਹੀਂ ਆ ਰਹੀ?
ਵੇਖੋ, ਤੁਸੀਂ ਇੱਕ ਕਾਨਫਰੰਸ ਨੂੰ ਸਾਹਮਣੇ ਨਾ ਰੱਖੋ। ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹੁੰਦਾ ਕਿ ਜਦੋਂ ਸਾ ਮਨਪ੍ਰੀਤ ਸਿੰਘ ਬਾਦਲ ਨੇ ਪੀਪੀਪੀ ਬਣਾਈ ਸੀ, ਤਕਰੀਬਨ ਇਹਨਾਂ ਤੋਂ ਦੋ ਗੁਣਾ ਵੱਡਾ ਇਕੱਠ ਨਵਾਂ ਸ਼ਹਿਰ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਪਿੰਡ ਹੋਇਆ ਸੀ ਪੀਪੀਪੀ ਦਾ। ਤਕਰੀਬਨ ਕਿਹਾ ਜਾਂਦਾ ਕਿ ਉਸ ਟਾਈਮ ਦੋ ਲੱਖ ਤੋਂ ਵੱਡਾ ਇਕੱਠ ਸੀ ਤੇ ਪੀਪੀਪੀ ਦੀ ਵੋਟ ਕਿੰਨੀ ਨਿਕਲੀ ਸੀ? ਪੰਜ ਪਰਸੈਂਟ ਸਾਰੀ ਵੋਟ ਨਿਕਲੀ ਸੀ। ਇਹ ਇੱਕ ਬਹੁਤ ਵੱਡਾ ਇੱਕ ਯੂਫੋਰੀਆ ਕ੍ਰੀਏਟ ਕੀਤਾ ਗਿਆ ਆਪ ਦਾ, ਕਿਉਂਕਿ ਕੇਜਰੀਵਾਲ ਸਾਹਿਬ ਨੇ ਪਹਿਲੀ ਦਫਾ ਆਉਣਾ ਸੀ। ਸਮੁੱਚੇ ਪੰਜਾਬ ਦੇ ਵਿੱਚੋਂ ਤੇ ਨੇਬਰਿੰਗ ਸਟੇਟਸ ਦੇ ਵਿੱਚੋਂ ਇਹਨਾਂ ਨੇ ਮੋਬਿਲਾਈਜੇਸ਼ਨ ਵੱਡੇ ਪੈਮਾਨੇ ਤੇ ਕੀਤੀ ਸੀ। ਮੈਂ ਸਮਝਦਾ ਕਿ CONGRESS ਨੇ ਤੇ ਅਕਾਲੀ ਦਲ ਕੋਈ ਗਲਤੀ ਹੋਈ, ਥੋੜਾ ਜਿਹਾ ਉਹਨਾਂ ਨੇ ਇਹਨਾਂ ਨੂੰ ਲਾਈਟਲੀ ਲਿਆ। ਉਹਨਾਂ ਨੇ, CONGRESS ਨੇ, ਮੈਨੂੰ ਇਹ ਪਤਾ ਹੈ, ਇਰਦ ਗਿਰਦ ਦੇ ਤਿੰਨ ਜ਼ਿਲ੍ਹੇ ਜਿਹੜੇ ਨੇ ਮੁਕਤਸਰ ਦੇ, ਉੱਥੋਂ ਇਕੱਠ ਸਾਡਾ ਜਿਹੜਾ ਚਾਲੀ ਹਜ਼ਾਰ ਦਾ ਹੋਇਆ ਸੀ। ਇਹਨਾਂ ਨੇ ਸਮੁੱਚੇ ਪੰਜਾਬ ਚੋਂ ਬੰਦੇ ਇਕੱਠੇ ਕੀਤੇ।
ਪਰ BAJWA ਸਾਹਿਬ, ਲੋਕ ਸਭਾ ਚੋਣਾਂ ਦੇ ਅੰਦਰ ਚੌਵੀ ਪਰਸੈਂਟ ਤੋਂ ਉੱਪਰ ਵੋਟ ਬੈਂਕ ਲੈ ਕੇ ਗਈ ਆਮ ਆਦਮੀ ਪਾਰਟੀ, ਫਿਰ ਵੀ ਤੁਹਾਨੂੰ ਪੀਪੀਪੀ ਵਾਲੀ ਪੋਜੀਸ਼ਨ ਕਿਉਂ ਲੱਗ ਰਹੀ ਹੈ? ਪੀਪੀਪੀ ਤੋਂ ਤਾਂ ਪੋਜੀਸ਼ਨ ਅੱਗੇ ਨਿਕਲ ਚੁੱਕੀ ਹੈਗੀ, ਲੋਕ ਸਭਾ 'ਚ ਚੌਵੀ ਪਰਸੈਂਟ ਤੋਂ ਵੱਧ ਵੋਟ ਸੀ।
ਨਹੀਂ, ਮੈਂ ਇੱਕ ਪੀਪੀਪੀ ਦਾ ਤੁਹਾਨੂੰ ਇਕੱਠ ਦਾ ਇੱਕ ਐਗਜ਼ਾਮਪਲ ਦਿੱਤਾ। ਦੂਸਰੀ ਗੱਲ, ਚੌਵੀ ਪਰਸੈਂਟ ਵੋਟ ਲੈ ਕੇ ਗਏ ਨੇ। ਉਦੋਂ ਦੋ ਚੀਜ਼ਾਂ ਬਹੁਤ ਵੱਡੀਆਂ ਸੀ। ਅੱਠ ਸਾਲ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਤੇ ਬੀਜੇਪੀ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਸੀ, ਗਵਰਨਮੈਂਟ ਸੀ ਪੰਜਾਬ, ਉਹਦੇ ਵਿੱਚ ਲੋਕ ਇਹਨਾਂ ਨੂੰ ਵੋਟ ਨਹੀਂ ਸੀ ਪਾਣਾ ਚਾਹੁੰਦੇ। ਦਸ ਸਾਲ ਦੀ ਲਗਾਤਾਰ ਯੂਪੀਏ, ਡਾਕਟਰ ਮਨਮੋਹਨ ਸਿੰਘ ਦੀ ਗਵਰਨਮੈਂਟ ਜਿਹੜੀ ਸੀ, ਉਹਨਾਂ ਦੇ ਵਿੱਚ ਵੱਡੇ ਪੈਮਾਨੇ ਤੇ ਕੁਝ ਇਸ ਕਿਸਮ ਦੇ ਇਸ਼ੂਜ਼ ਉੱਠ ਚੁੱਕੇ ਸੀ ਜਿਹਦੇ ਨਾਲ ਲੋਕ ਜਿਹੜੇ ਸੀ ਦਸ ਸਾਲ ਸੈਂਟਰ ਦੀ ਗਵਰਨਮੈਂਟ ਨੂੰ ਵਾਪਸ ਨਹੀਂ ਸੀ ਲੈ ਕੇ ਆਉਣਾ ਚਾਹੁੰਦੇ। ਲੋਕਾਂ ਨੇ ਤੀਸਰਾ ਬਦਲ ਉਦੋਂ ਬਿਨਾਂ ਸੋਚੇ ਬਿਨਾਂ ਸਮਝੇ ਲੋਕਾਂ ਨੇ ਤੀਸਰੀ ਪਾਰਟੀ ਨੂੰ ਵੋਟਾਂ ਪਾ ਦਿੱਤੀਆਂ। ਐਤਕੀ ਪੰਜਾਬ ਦੇ ਲੋਕ ਬਹੁਤ ਗੰਭੀਰਤਾ ਦੇ ਨਾਲ ਸਿਆਰੇ ਸਾਰੀ ਸਿਆਸੀ ਜਮਾਤਾਂ ਦੀ ਜਿਹੜੀ ਵਿਜ਼ਨ ਹੈ, ਜਿਹੜੀ ਸੋਚ ਹੈ, ਆਂਦੇ ਟਾਈਮ ਦੇ ਵਿੱਚ ਪੰਜਾਬ ਨੂੰ ਇਸ ਇੰਨੇ ਵੱਡੇ ਇਕਨੋਮਿਕ ਕ੍ਰਾਈਸਿਸ ਚੋਂ ਕੌਣ ਕੱਢੇਗਾ? ਪੰਜਾਬ ਇੱਕ ਅਗਰੇਰੀਅਨ ਸੂਬਾ ਹੈ, ਇੱਕ ਐਗਰੀਕਲਚਰ ਦਾ ਸੂਬਾ ਹੈ। ਦੂਸਰੀ ਹਰੀ ਕ੍ਰਾਂਤੀ ਕੌਣ ਲੈ ਕੇ ਆਏਗਾ? ਨੌਜਵਾਨ ਬੱਚੇ ਜਿਹੜੇ ਸਾਡੇ ਨੇ ਜਿਹੜੇ
ਪਰ ਉਲਟਾ ਉਲਟਾ ਆਰਗੂਮੈਂਟ BAJWA ਸਾਹਿਬ ਇਹ ਆਉਂਦਾਗਾ ਕਿ ਇੱਕ ਚਾਰ ਸੀਟਾਂ ਆ ਗਈਆਂ ਉਸ ਟਾਈਮ ਤੇ ਉਹਦੇ ਤੋਂ ਬਾਅਦ ਪੰਜਾਬੀਆਂ ਨੂੰ ਇਹ ਲੱਗਣ ਲੱਗ ਗਿਆ ਕਿ ਵਾਕਈ ਇਸ ਪਾਰਟੀ ਦੀ ਸਰਕਾਰ ਬਣ ਸਕਦੀ ਹੈਗੀ। ਇਹ ਉਲਟਾ ਆਰਗੂਮੈਂਟ ਆਗਾ ਕਿ ਉਸੇ ਕਰਕੇ ਲੋਕ ਹੁਣ ਪੂਰਾ ਸਹਿਮਤ ਨੇ ਆਪ ਨਾਲ, ਇਸੇ ਕਰਕੇ ਸਰਕਾਰ ਆ ਰਹੀ ਹੈ।
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ। ਚਾਰ ਮੈਂਬਰ ਆਫ ਪਾਰਲੀਮੈਂਟ ਬਣੇ, ਚਾਰਾਂ ਵਿੱਚੋਂ ਦੋ ਜਿਹੜੇ ਨੇ ਇੱਕ ਪਾਸੇ ਹੋ ਗਏ, ਦੋ ਇੱਕ ਪਾਸੇ ਹੋ ਗਏ। ਉਸ ਤੋਂ ਬਾਅਦ ਦੋ ਸਾਡੀਆਂ ਬਾਈ ਇਲੈਕਸ਼ਨਸ ਹੋਈਆਂ, ਤਲਵੰਡੀ ਸਾਬੋ ਤੇ ਪਟਿਆਲੇ ਦੀ। ਧਰਮ ਧਰਮਵੀਰ ਗਾਂਧੀ ਸਾਹਿਬ ਨੂੰ ਅਠੱਤੀ ਹਜ਼ਾਰ ਵੋਟ ਪਈ, ਉਹ ਪੰਜ ਹਜ਼ਾਰ 'ਚ ਰਹਿ ਗਈ। ਤਲਵੰਡੀ ਸਾਬੋ ਜਿੰਨੀ ਵੋਟ ਪਈ ਸੀ ਉਹਦੇ ਚੋਂ ਤੀਜਾ ਹਿੱਸਾ ਵੋਟ ਰਹਿ ਗਈ। ਸੋ ਅਜੇ ਤੱਕ ਬੈਰੋਮੀਟਰ ਆਪ ਨੇ ਅਕਲਮੰਦੀ ਕਰਕੇ ਜਿਹੜੀਆਂ ਬਾਈ ਇਲੈਕਸ਼ਨਾਂ ਸੀ ਉਹਨਾਂ ਤੋਂ ਵੈਸੇ ਹੀ ਕੀ ਕਹਿੰਦੇ ਨੇ ਕੁੜਤਾ ਚੁੱਕ ਦਿੱਤਾ, ਕਹਿ ਦਿੱਤਾ ਅਸੀਂ ਨਹੀਂ ਲੜਨਾ ਜੀ, ਅਸੀਂ ਮੇਨ ਇਲੈਕਸ਼ਨ ਲੜਾਂਗੇ। ਸੋ ਇਸ ਗੱਲ ਕਰਨ ਛਿੰਝ ਦੇ ਵਿੱਚ ਇਹਨਾਂ ਦੇ ਭਲਵਾਨ ਵੀ ਉਤਰਨ ਤੋਂ ਭੈੜੇ ਪੈ ਰਹੇ ਨੇ। ਤੋ ਛਿੰਝ ਦੇ ਵਿੱਚ ਮੁਕਾਬਲਾ ਹੋਏ, ਦੋ ਹੱਥ ਹੋਣ, ਪਹਿਲਵਾਨਾਂ ਦੀ ਤਾਕਤ ਦਾ ਫੇਰ ਪਤਾ ਲੱਗਦਾ, ਅਜੇ ਟਾਈਮ ਪਿਆ। ਇਹ ਗੱਲ ਠੀਕ ਹੈ, ਇੱਕ ਗੱਲ ਪੱਕੀ ਹੈ ਕਿ ਲੋਕ ਜਿਹੜੇ ਵਿਸ਼ੇਸ਼ ਤੌਰ ਅਠਾਰਾਂ ਸਾਲ ਤੋਂ ਤੀਹ ਸਾਲ ਦਾ ਨੌਜਵਾਨ ਜਿਹੜਾ ਉਹ ਐਸਟੈਬਲਿਸ਼ਡ ਪਾਰਟੀ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਉਹਨਾਂ ਨੂੰ ਬੜੀ ਗੰਭੀਰਤਾ ਨਾਲ,
ਸਤਾਨਵੇਂ ਲੱਖ ਆ ਪੰਜਾਬ ਚੋਂ, ਸਤਾਨਵੇਂ ਲੱਖ ਵੋਟ ਬੈਂਕ ਆਗਾ।
ਜਿੰਨਾ ਮਰਜ਼ੀ ਹੋਏ, ਉਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਦਾ CONGRESS ਨਾਲ ਤਾਲੁਕ ਹੈ, ਬਹੁਤ ਸਾਰੇ ਇਹੋ ਜਿਹੇ ਜਿਨ੍ਹਾਂ ਦਾ ਅਕਾਲੀ ਦਲ ਨਾਲ ਤਾਲੁਕ ਹੈ। ਇਹ ਇੱਕ ਬਹੁਤ ਵੱਡੀ ਐਕਸਰਸਾਈਜ਼ ਹੈ ਐਸਟੈਬਲਿਸ਼ਡ ਪਾਰਟੀਆਂ ਵਾਸਤੇ। ਵੇਖੋ, ਅਸੀਂ ਬਾਦਲ ਨੂੰ ਬਦਲਣ ਦੀ ਗੱਲ ਕਰ ਰਹੇ ਹਾਂ CONGRESS ਵਾਲੇ, ਆਪ ਵਾਲੇ ਨਿਜ਼ਾਮ ਨੂੰ ਬਦਲਣ ਦੀ ਗੱਲ ਕਰ ਰਹੇ, ਸਿਸਟਮ ਨੂੰ ਬਦਲਣ ਦੀ ਗੱਲ ਕਰ ਰਹੇ ਨੇ। ਮੈਂ CONGRESS ਦੀ ਲੀਡਰਸ਼ਿਪ ਨੂੰ ਇਹ ਗੱਲ ਕਵਾਂਗਾ ਕਿ ਤੁਸੀਂ ਵੀ ਇੱਕ ਨਵਾਂ ਸਿਸਟਮ ਤਬਦੀਲ ਕਰਨ ਦੀ ਗੱਲ ਕਰੋ। ਬਾਦਲਾਂ ਦੀ ਤੇ ਬਦਲੀ ਹੋ ਹੀ ਜਾਣੀ ਹੈ, ਭਾਜਪਾ ਦੀ ਤੇ ਅਕਾਲੀ ਦਲ ਦੀ ਬਦਲੀ ਹੋ ਹੀ ਜਾਣੀ, ਇਹ ਲੋਕਾਂ ਨੇ ਧਾਰਨਾ ਕਰ ਲਈ, ਇਹਨਾਂ ਨੂੰ ਕੋਈ ਬਚਾ ਨਹੀਂ ਸਕਦਾ। ਬਟ ਲੋਕ ਸੈਟੀਸਫਾਈਡ ਨਹੀਂ ਨੇ, ਸਾਨੂੰ ਵੀ ਵੇਖ ਚੁੱਕੇ ਨੇ। ਤਾਂ ਮੈਂ ਚਾਹੁੰਦਾ ਕਿ ਇਹਦੇ ਵਿੱਚ ਨਵੀਂ CONGRESS ਦੀ ਲੀਡਰਸ਼ਿਪ ਤਗੜੇ ਹੋ ਕੇ ਸਿਸਟਮੈਟਿਕ ਚੇਂਜ ਦੀ ਗੱਲ ਕਰੇ।
ਤੁਸੀਂ ਕਾਂਗਰਸੀਆਂ ਨੂੰ ਇਹ ਕਹਿ ਰਹੇ ਹੋ, ਜਦੋਂ ਤੁਸੀਂ ਪ੍ਰਧਾਨ ਸੀ ਤੇ ਉਦੋਂ ਇੱਕ ਵੱਡੀ ਗੁੱਟਬਾਜੀ ਸਾਹਮਣੇ ਆਈ, ਕੈਪਟਨ ਅਮਰਿੰਦਰ ਸਿੰਘ ਲਗਾਤਾਰ ਤੁਹਾਡਾ ਵਿਰੋਧ ਕਰਦੇ ਰਹੇ, ਤੁਹਾਨੂੰ ਲੱਗਦਾ ਨਹੀਂਗਾ ਕਿ ਜਿਹੜੀ ਉਹ ਗੁੱਟਬਾਜੀ ਸੀ ਉਹੀ CONGRESS ਨੂੰ ਖਤਮ ਕਰਨ ਜਾਂ ਕਿਨਾਰੇ ਕਰਨ ਚ ਪੰਜਾਬ ਦੇ ਅੰਦਰ ਆਪ ਦੇ ਜਨਮ ਉਸੇ ਗੁੱਟਬਾਜੀ 'ਚ ਹੋਇਆਗਾ?
ਹਾਂਜੀ ਹਾਂਜੀ ਹਾਂਜੀ। ਵੇਖੋ, ਇਹ ਚੀਜ਼ ਤੇ ਜਦੋਂ ਇਤਿਹਾਸ ਲਿਖਿਆ ਜਾਏਗਾ ਪੰਜਾਬ ਦਾ, ਇਸ ਪੀਰੀਅਡ ਦਾ, ਇਹ ਇਤਿਹਾਸ ਲਿਖਣ ਵਾਲੇ ਜਿਹੜੇ ਨੇ ਉਹੀ ਸਹੀ ਮਾਇਨੇ 'ਚ ਇਹਦੀ ਵੈਲਿਊ ਕਰ ਸਕਣਗੇ ਕਿ ਅੱਜ ਕੀ ਹੋਣਾ ਜਾਂ ਕੱਲ੍ਹ ਕੀ ਹੋਣਾ। ਇਹਦੇ ਬਾਰੇ ਮੈਂ ਇਹ ਗੱਲ ਨਹੀਂ ਕਹਿ ਸਕਦਾ, ਬਟ ਮੈਂ ਇੱਕ ਗੱਲ ਪੱਕੇ ਤੌਰ ਕਹਿ ਸਕਦਾ, CONGRESS ਕੋ ਅਜੇ ਵੀ ਚਾਂਸ ਹੈ। ਲੋਕਾਂ ਦੀ ਪ੍ਰੈਫਰੈਂਸ ਅਜੇ ਵੀ CONGRESS ਇਸ ਗੱਲ ਕਾਰਨ ਹੋਏਗੀ, CONGRESS ਦਾ ਟਰੈਕ ਰਿਕਾਰਡ ਗਵਰਨੈਂਸ ਦਾ ਸਾਰੀਆਂ ਬਾਕੀ ਜਮਾਤਾਂ ਨਾਲੋਂ ਬੈਟਰ। ਆਪ ਅਨਟੈਸਟਡ ਹੈ, ਅਨਟਰਾਈਡ ਹੈ, ਉਹ ਜੋ ਮਰਜ਼ੀ ਨਵੀਂ ਗੱਲ ਕਹਿ ਦੇਣ, ਕਿਉਂਕਿ ਉਹਨਾਂ ਦਾ ਬੈਗੇਜ ਹੈ ਨਹੀਂ, ਉਹਨਾਂ ਦਾ ਕੋਈ ਪਾਸਟ ਹੈ ਨਹੀਂ, ਉਹਨਾਂ 'ਚ ਕੋਈ ਕਮੀ ਪੇਸ਼ੀ ਕੱਢੀ ਨਹੀਂ ਜਲਦੀ ਜਾ ਸਕਦੀ। ਦਿੱਲੀ 'ਚ ਵੀ ਹੁਣੇ ਆਏ ਨੇ, ਦਿੱਲੀ 'ਚ ਵੀ ਇੱਕ ਫੇਲੀਅਰ ਸਾਬਤ ਹੋ ਰਹੇ ਨੇ, ਕਾਮਯਾਬ ਨਹੀਂ ਹੋ ਰਹੇ ਲੋਕ ਅੱਜ। ਸੋ ਇਸ ਗੱਲ ਕਾਰਨ ਪੰਜਾਬੀਆਂ ਨੂੰ ਮੈਂ ਵਿਸ਼ੇਸ਼ ਤੌਰ ਨੌਜਵਾਨ ਬੱਚਿਆਂ ਨੂੰ ਇਹ ਬੇਨਤੀ ਕਰਾਂਗਾ, ਕਾਹਲੇ ਨਹੀਂ ਪੈਣਾ, ਚੰਗੀ ਤਰ੍ਹਾਂ ਸਾਰੀਆਂ ਹੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਇਲੈਕਸ਼ਨ ਮੈਨੀਫੈਸਟੋ ਪੜ੍ਹੋ, ਉਹਨਾਂ ਦੀ ਲੀਡਰਸ਼ਿਪ ਦੀ ਗੱਲਬਾਤ ਸੁਣੋ। ਜੇ CONGRESS ਸਿਸਟਮੈਟਿਕ ਚੇਂਜ ਦੀ ਗੱਲ ਕਰਦੀ ਹੈ ਤਾਂ ਮੈਂ ਇਹ ਵੀ ਰਾਏ ਦਊਂਗਾ CONGRESS ਦੀ ਲੀਡਰਸ਼ਿਪ ਨੂੰ ਦਿੱਲੀ ਦੇ ਵਿੱਚ ਕਿ ਨੱਬੇ ਫੀਸਦੀ CONGRESS ਆਪਣੇ ਕੈਂਡੀਡੇਟ ਬਦਲੇ, ਚਾਲੀ ਸਾਲ ਤੋਂ ਛੋਟੀ ਉਮਰ ਦੇ ਕੈਂਡੀਡੇਟ ਲੈ ਕੇ ਆਏ, ਪੜ੍ਹੇ ਲਿਖੇ ਲੈ ਕੇ ਆਏ, ਚੰਗੀ ਬੈਕਗ੍ਰਾਉਂਡ ਵਾਲੇ ਲੈ ਕੇ ਆਏ, ਕੋਈ ਦਾਗੀ ਬੰਦਾ ਵਿੱਚ ਨਾ ਹੋਏ। CONGRESS ਸਰਕਾਰ ਬਣਾਉਣ ਦੀ ਬਕਾਇਦਾ ਤੌਰ ਪੋਜੀਸ਼ਨ 'ਚ ਹੋਏਗੀ।
ਚਾਲੀ ਸਾਲ ਤੋਂ ਤਾਂ ਤੁਸੀਂ ਵੀ ਉੱਪਰੋਂ BAJWA ਸਾਹਿਬ, ਤੁਸੀਂ ਇਲੈਕਸ਼ਨ ਲੜੋਗੇ?
ਨਹੀਂ, ਮੈਨੂੰ ਵੀ ਬਦਲਣਾ ਬਦਲੋ, ਜੇ ਮੈਂ ਦਾਗੀ ਆ ਮੈਨੂੰ ਬਦਲੋ। ਮੈਂ ਦਾਗੀਆਂ ਦੀ ਗੱਲ ਕੀਤੀ, ਮੈਂ ਇਹ ਨਹੀਂ ਕਹਿਤਾ ਕਿ ਸਾਰੇ ਜਾਣੇ ਚਾਲੀ ਸਾਲ ਤੋਂ ਉੱਤੇ ਜਿਹੜੇ ਨੇ ਘਰ ਘਲਾ ਦਿਓ। ਮੇਰੇ ਨੱਬੇ ਪਰਸੈਂਟ, ਮੈਂ ਦਸ ਪਰਸੈਂਟ ਜਾਂ ਵੀਹ ਪਰਸੈਂਟ ਜਿਨ੍ਹਾਂ ਲੋਕਾਂ ਦੀ ਲੋਕਾਂ ਵਿੱਚ ਗੱਲ ਹੈ, ਛਵੀ ਚੰਗੀ ਹੈ, ਜਿਹੜੇ ਕੰਟਰੀਬਿਊਟ ਕਰ ਸਕਦੇ ਪੰਜਾਬ ਪ੍ਰਤੀ, ਜੇ ਜਿਹੜੇ ਲੋਕ ਜਿਨ੍ਹਾਂ ਨੂੰ ਪਸੰਦ ਕਰਦੇ ਨੇ ਉਹਨਾਂ ਨੂੰ ਰੱਖੋ, ਬਾਕੀ ਨਵੀਂ ਚੀਜ਼ ਲੈ ਕੇ ਆਓ।
ਇਹ ਪ੍ਰਪੋਜ਼ਲ ਦਿੱਤਾ ਤੁਸੀਂ RAHUL GANDHI ਨੂੰ?
ਹਾਂਜੀ,
ਪ੍ਰਪੋਜ਼ਲ ਦਿੱਤਾ ਇਹ?
ਅਜੇ ਨਹੀਂ ਦਿੱਤਾ ਤੇ ਮੈਂ ਦਵਾਂਗਾ, ਮੈਂ ਜ਼ਰੂਰ ਕਵਾਂਗਾ। CONGRESS ਵਾਸਤੇ ਇਹ ਇਲੈਕਸ਼ਨ ਜਿੱਤਣੀ ਬਹੁਤ ਜ਼ਰੂਰੀ ਹੈ। CONGRESS ਵਾਸਤੇ ਇਹ ਇੱਕ ਬਹੁਤ ਵੱਡਾ ਟਾਸਕ ਹੈ, because ਤੀਜੀ ਵਾਰ CONGRESS ਜਿਹੜੀ ਹੈ ਜਿਹੜੀ ਇਸ ਪੋਜੀਸ਼ਨ 'ਚ ਨਹੀਂ ਆਣੀ ਚਾਹੀਦੀ ਕਿ ਅਸੀਂ ਆਪਣੀ ਗਵਰਨਮੈਂਟ ਨਾ ਫਾਰਮ ਕਰ ਸਕੀਏ। ਅਸੀਂ ਆ ਸਕਦੇ।
ਪ੍ਰਪੋਜ਼ਲ ਕੀ ਕੀ ਹੋਊਗਾ? ਜਿਹੜੇ ਤੁਸੀਂ ਗੱਲਾਂ ਕਹੀਆਂ ਉਹਨਾਂ 'ਚ ਕੀ ਦੋ ਤਿੰਨ ਅਹਿਮ ਗੱਲਾਂ ਕੀ ਹੋਣਗੀਆਂ?
ਸਾਰਿਆਂ ਨੂੰ ਅਹਿਮ ਗੱਲ ਹੋਏਗੀ ਜਿਹੜੀ ਮੈਂ ਰਾਹੁਲ ਜੀ ਸਾਹਮਣੇ ਰੱਖਾਂਗਾ ਕਿ we will have to promise ਲੋਕਾਂ ਨੂੰ ਅ ਸਿਸਟਮੈਟਿਕ ਚੇਂਜ, ਸਿਸਟਮ ਵਿੱਚ ਤਬਦੀਲੀ।
ਬਾਦਲਾਂ ਦੀ ਤਬਦੀਲੀ ਨਹੀਂ, ਬਾਦਲਾਂ ਦੀ ਤਬਦੀਲੀ ਤੇ ਲੋਕਾਂ ਨੇ ਕਰ ਦਿੱਤੀ, ਕਰ ਦੇਣੀ, ਉਹਨਾਂ ਮਨ ਬਣਾ ਲਿਆ। ਸਿਸਟਮ ਦੀ ਚੇਂਜ, ਆਮ ਆਦਮੀ ਨੂੰ ਜਸਟਿਸ ਮਿਲਣੀ ਚਾਹੀਦੀ ਹੈ, ਪੁਲਿਸ ਦੇ ਵਿੱਚ ਰਿਫਾਰਮਸ ਆਣੇ ਚਾਹੀਦੇ ਨੇ, ਐਗਰੀਕਲਚਰ ਦੀ ਪਾਲਿਸੀਜ਼ ਕੀ ਹੋ।
ਜਿਹੜੀ ਪਾਰਟੀ ਦੀਆਂ ਟਿਕਟਾਂ ਦੇ ਉੱਤੇ ਤੁਸੀਂ ਕਹਿ ਰਹੇ ਹੋ,
ਹਾਂ, ਦੂਜੀ ਗੱਲ ਜਿਹੜੀ ਟਿਕਟਾਂ ਦੀ ਗੱਲ, ਇਹ ਮੈਂ ਜ਼ਰੂਰ ਕਹਾਂਗਾ, ਅੱਸੀ ਫੀਸਦੀ ਟਿਕਟਾਂ ਜਿਹੜੀਆਂ ਇਸ ਟਾਈਮ ਚਾਲੀ ਜਾਂ ਪੰਤਾਲੀ ਸਾਲ ਦੀ ਉਮਰ ਤੋਂ ਥੱਲੇ ਨੌਜਵਾਨ ਚਿਹਰੇ, ਕਾਬਲ ਚਿਹਰੇ, ਐਜੂਕੇਸ਼ਨ ਉਹਨਾਂ ਦੀ ਬਕਾਇਦਾ ਤੌਰ ਮੱਦੇਨਜ਼ਰ ਰੱਖਦੇ ਹੋਏ, ਟਰੈਕ ਰਿਕਾਰਡ ਰੱਖਦੇ ਹੋਏ, ਕੋਈ ਦਾਗੀ ਬੰਦਾ ਨਾ ਹੋ, ਕੋਈ ਇਹੋ ਜਿਹਾ ਨਾ ਹੋਏ ਜਿਹਦੇ ਤੇ ਕੋਈ ਕ੍ਰਿਮੀਨਲ ਕੇਸਿਸ ਹੋਣ ਜਾਂ ਇਸ ਕਿਸਮ ਦਾ ਆਦਮੀ ਹੋਏ ਜਿਹਨੂੰ ਸੁਸਾਇਟੀ ਪਸੰਦ ਨਾ ਕਰ ਸਕੇ। ਤਾਂ ਮੈਂ ਸਮਝਦਾ ਕਿ CONGRESS ਦੇ ਟਰੈਕ ਰਿਕਾਰਡ ਕਰ ਸਾਨੂੰ we stand better chance than the Aam Aadmi Party.
ਪਰ ਤੁਹਾਡੇ ਤਾਂ ਪ੍ਰਧਾਨ ਦੇ ਉੱਤੇ ਐਲੀਗੇਸ਼ਨ ਨੇ, ਪ੍ਰਧਾਨ ਤੇ ਕੇਸ ਚੱਲ ਰਿਹਾ ਭ੍ਰਿਸ਼ਟਾਚਾਰ ਦਾ, ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਕੇਸ ਆਗਾ, ਸਿਟੀ ਸੈਂਟਰ ਦਾ ਆਗਾ, ਇੰਪਰੂਵਮੈਂਟ ਟਰਸਟ ਦਾ ਆਗਾ।
ਵੇਖੋ, ਕੇਸ ਚੱਲਣਾ ਤੇ ਕੇਸ ਐਸਟੈਬਲਿਸ਼ ਹੋਣਾ, ਉਹਦੇ 'ਚ ਫਰਕ ਜ਼ਰੂਰ ਹੁੰਦਾ। ਤਾਂ ਮੈਂ ਇਹ ਚਾਹਾਂਗਾ ਕਿ ਉਹਨਾਂ ਦੀ ਕ੍ਰੈਡੀਬਿਲਿਟੀ ਵੀ ਹੈ, ਇਹ ਨਹੀਂ ਹੈ ਕਿ ਨਹੀਂ ਹੈ। ਕੇਸ ਬਣੇ ਨੇ, ਇਹ ਤੇ ਹੁਣ ਕਚਹਿਰੀਆਂ ਦਾ ਫੈਸਲਾ ਹੈ। ਕੋਰਟਸ ਜਿਹੜੀਆਂ ਨੇ ਬਹੁਤ ਹਿੰਦੁਸਤਾਨ ਦੇ ਵਿੱਚ ਬਿਹਤਰੀਨ ਕਚਹਿਰੀਆਂ ਨੇ, ਆਪੇ ਉਹ ਫੈਸਲਾ ਕਰਨਗੀਆਂ। ਜੇ ਕਚਹਿਰੀਆਂ ਕੋਈ ਕਿਸੇ ਕਿਸਮ ਦਾ ਕੋਈ ਉਲਟ ਫੈਸਲਾ ਕਰਦੀਆਂ ਨੇ ਤੇ ਪਾਰਟੀ ਨੂੰ ਉਹਦੇ ਬਾਰੇ ਵਿਚਾਰਨਾ ਪਏਗਾ। ਜਿੰਨਾ ਚਿਰ ਨਹੀਂ ਕਰਦੀਆਂ, ਉਨਾ ਚਿਰ ਅਸੀਂ ਕਿਸੇ ਤੇ ਕਿੰਤੂ ਪਰੰਤੂ ਕਰਨਾ ਮੈਂ ਸਮਝਣਾ ਠੀਕ ਨਹੀਂ ਹੁੰਦਾ। ਪੋਲੀਟੀਸ਼ੀਅਨਸ ਤੇ ਕੇਸਿਸ ਚੱਲਦੇ ਹੀ ਰਹਿੰਦੇ ਨੇ, ਪੁਰਾਣੇ ਚੱਲਦੇ ਆਏ ਨੇ, ਇਹ ਇੱਕ ਰਵਾਇਤ ਰਹੀ ਹੈ ਚੱਲਦੀ। ਬਹੁਤ ਸਾਰਿਆਂ ਤੇ ਹੁਣ ਸੰਜੇ ਸਿੰਘ ਤੇ ਵੀ ਬਿਕਰਮ ਸਿੰਘ ਮਜੀਠੀਆ ਕੇਸ ਕਰਨ ਹੀ ਲੱਗਾ, ਕੱਲ੍ਹ ਨੂੰ ਤੁਸੀਂ ਸੰਜੇ ਸਿੰਘ ਤੇ ਕੁਐਸਚਨ ਮਾਰ ਕੇ ਕਰ ਦੋਗੇ, ਇਹਦੇ ਤੇ ਕੇਸ ਚੱਲਦਾ ਜੀ। ਇਹੋ ਜਿਹੇ ਕੇਸਿਸ ਪਤਾ ਨਹੀਂ ਆਉਂਦੇ ਟਾਈਮ ਦੇ ਵਿੱਚ।
ਫਰਕ ਹੁੰਦਾ ਨਾ ਮਾਨਹਾਨੀ ਦੇ ਕੇਸ ਤੇ ਭ੍ਰਿਸ਼ਟਾਚਾਰ ਦੇ ਕੇਸ 'ਚ ਫਰਕ ਹੁੰਦਾ।
ਅਜੇ ਨਵੇਂ ਨੇ, ਦੋ ਤਿੰਨ ਦਿਨ, ਦੋ ਤਿੰਨ ਸਾਲ ਇਹਨਾਂ ਨੂੰ ਦੇ ਦਿਓ ਭ੍ਰਿਸ਼ਟਾਚਾਰ ਦੇ, ਇਹਨਾਂ ਤੇ ਵੀ ਕੰਮ ਚੱਲ ਪਏਗਾ ਜੀ। ਅਜੇ ਤੇ ਬਿਲਕੁਲ ਨਵੇਂ ਨੇ ਜੀ, ਅਨਟੈਸਟਡ। ਅਜੇ ਗੱਡੀ ਜਿਹੜੀ ਹੈ ਬਿਲਕੁਲ ਨਵੀਂ ਸ਼ੋਰੂਮ ਚੋਂ ਨਿਕਲੀ ਹੈ, ਕੋਈ ਸਾਲ ਕੁ ਚੱਲੇਗੀ ਫੇਰ ਹੀ ਪਤਾ ਲੱਗੇਗਾ ਕਿ ਇਹਦੇ ਪਿਸ।
ਤੁਹਾਨੂੰ ਲੱਗਦਾ CONGRESS ਦੀ ਗੱਡੀ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚੱਲਣ ਦਿੱਤੀ? ਜੇ ਜਦੋਂ ਤੁਸੀਂ ਪ੍ਰਧਾਨ ਸੀ, ਅਗਰ ਪਾਰਟੀ ਉਦੋਂ ਮਜ਼ਬੂਤ ਹੁੰਦੀ ਤਾਂ ਆਪ ਦੀ ਇਹ ਪੋਜੀਸ਼ਨ ਨਾ ਹੁੰਦੀ ਪੰਜਾਬ 'ਚ।
ਦੇਖੋ, ਮੈਂ ਕਿਸੇ ਤੇ ਕੋਈ ਕਿੰਤੂ ਪਰੰਤੂ ਕਰਨਾ ਨਹੀਂ ਚਾਹੁੰਦਾ। ਮੈਂ ਤਾਂ ਤੁਹਾਨੂੰ ਅੱਗੇ ਹੀ ਦੱਸਿਆ, ਇਸ ਟਾਈਮ ਦਾ ਜਦੋਂ ਇਤਿਹਾਸ ਲਿਖਿਆ ਜਾਏਗਾ, ਇਤਿਹਾਸਕਾਰ ਇਹਦੇ ਤੇ ਆਪਣੀ ਟਿੱਪਣੀ ਦੇਣਗੇ, ਆਪਣੀ ਚਰਚਾ ਕਰਨਗੇ, ਲਿਖਣਗੇ। ਇਹ ਚੀਜ਼ ਆਪਾਂ ਇਤਿਹਾਸਕਾਰਾਂ ਤੱਕ ਛੱਡੀ।
ਇਹ ਉਹ ਕੰਮ ਤਾਂ ਇਤਿਹਾਸਕਾਰਾਂ ਦਾ, ਤੁਹਾਡੀ ਟਿੱਪਣੀ ਕਰਨਾ ਜਿਹੜੀ ਵਰਤਮਾਨ ਤੇ ਟਿੱਪਣੀ ਸਿਆਸਤਦਾਨ ਕਰਦੇ ਨੇ।
ਅੱਜ ਕਿਸੇ ਕਿਸਮ ਦੀ ਮੇਰੇ ਵੱਲੋਂ ਟਿੱਪਣੀ ਕਰਨੀ ਹੋ ਸਕਦਾ ਪਾਰਟੀ ਦੇ ਹੱਕ ਵਿੱਚ ਨਾ ਜਾਏ। ਅੱਜ ਜੇ ਮੈਂ ਕੋਈ ਇਹੋ ਜਿਹੀ ਟਿੱਪਣੀ ਕਰਾਂ ਜਿਹੜੀ ਪਾਰਟੀ ਦੇ ਹੱਕ 'ਚ ਨਾ ਜਾਏ, ਮੈਂ ਸਮਝਦਾ ਉਹ ਜਸਟਿਸ ਨਹੀਂ ਹੋਏਗੀ। ਜਿਸ ਜਮਾਤ ਨੇ, ਜਿਸ ਪਾਰਟੀ ਨੇ ਮੈਨੂੰ ਇੰਨੀ ਇੱਜ਼ਤ ਤੇ ਮਾਣ ਤੇ ਸਨਮਾਨ ਦਿੱਤਾ ਹੋਏ, ਮੈਂ ਅੱਜ ਕੋਈ ਇਹੋ ਜਿਹੀ ਟਿੱਪਣੀ ਨਹੀਂ ਕਰਨਾ ਚਾਹੁੰਦਾ ਜਿਸ ਟਿੱਪਣੀ ਦੇ ਨਾਲ ਪਾਰਟੀ ਦੀ ਛਵੀ ਦੇ ਵਿੱਚ ਕੋਈ ਫਰਕ ਪੈਂਦਾ।
ਪਰ ਕੈਪਟਨ ਅਮਰਿੰਦਰ ਸਿੰਘ ਤਾਂ ਇਹਦੀ ਪਰਵਾਹ ਕਰਦੇ ਨਹੀਂ ਸੀ, ਤੁਸੀਂ ਕਿਉਂ ਪਰਵਾਹ ਕਰ ਰਹੇ ਹੋ?
ਹਰ ਆਦਮੀ ਦਾ ਆਪਣਾ ਆਪਣਾ ਤੌਰ ਤਰੀਕਾ ਹੁੰਦਾ। ਮੇਰਾ ਜਨਮ CONGRESS 'ਚ ਹੋਇਆ, ਮੇਰੀ ਮੌਤ CONGRESS 'ਚ ਹੋਣੀ। I am a committed Congressman. ਮੈਂ ਹਰ ਗੱਲ ਕਹਿਣ ਦੀ ਪਹਿਲੇ ਉਹਨੂੰ ਚੰਗੀ ਤਰ੍ਹਾਂ ਘੋਖ ਲੈਣਾ ਕਿ ਮੇਰਾ ਹਰ ਕਿਹਾ ਹੋਇਆ ਜਿਹੜਾ ਸ਼ਬਦ ਮੂੰਹ ਚੋਂ ਨਿਕਲਣਾ ਉਹ ਕੋਈ CONGRESS ਦੇ ਜਾਂ ਆਪਣੀ ਪਾਰਟੀ ਦੇ ਖਿਲਾਫ ਨਾ ਚਲਾ ਜਾਏ, ਅੱਜ ਜਾਂ ਕੱਲ੍ਹ ਜਾਂ ਆਂਦੇ ਟਾਈਮ 'ਚ ਨਾ ਚਲਾ ਜਾਏ। ਤਾਂ ਮੈਂ ਹਮੇਸ਼ਾ ਆਪਣੇ ਵਿਚਾਰਾਂ ਨਾਲ, ਆਪਣੇ ਵਚਨਾਂ ਦੇ ਨਾਲ, ਥੋੜ੍ਹਾ ਜਿਹਾ ਗੰਭੀਰਤਾ ਦੇ ਨਾਲ ਇਹ ਸਾਰੇ ਮੈਂ ਗੱਲ ਕਹਿਣਾ ਚਾਹੁੰਦਾ।
ਤੁਹਾਨੂੰ ਲੱਗਦਾ ਇਹਦੇ ਤੋਂ ਬਾਅਦ ਕੋਈ ਸਪੇਸ ਬਚਦਾਗਾ? ਜਦੋਂ ਸਿਆਸੀ ਕਾਨਫਰੰਸ ਹੁੰਦੀ ਹੈ ਮਾਘੀ ਦੀ ਮੁਕਤਸਰ 'ਚ, ਕੇਜਰੀਵਾਲ ਕਹਿੰਦੇ ਨੇ ਕਮਿਸ਼ਨ ਬਣਾਵਾਂਗਾ ਬਾਦਲਾਂ ਦੇ ਉੱਤੇ, ਮਜੀਠੀਆ ਨੂੰ ਫੜ ਕੇ ਅੰਦਰ ਦੇਵਾਂਗੇ ਕਾਲਰ ਤੋਂ ਫੜ ਕੇ, ਸੰਜੇ ਸਿੰਘ ਕਹਿੰਦੇ ਨੇ, ਤੇ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਜਦੋਂ ਤੱਕ ਮਜੀਠੀਆ ਦੇ ਕੇਸ ਸਾਬਤ ਨਹੀਂ ਹੁੰਦਾ ਮੈਂ ਕੁਝ ਨਹੀਂ ਬੋਲਾਂਗਾ। ਤੁਹਾਨੂੰ ਲੱਗਦਾ ਇਸ ਤੋਂ ਬਾਅਦ ਜਦੋਂ ਇੰਨਾ ਤਿੱਖਾ ਬੋਲਿਆ ਜਾ ਰਿਹਾ ਹੈਗਾ, CONGRESS ਨੂੰ ਕੋਈ ਵੋਟ ਦੇਗਾ?
ਦੇਖੋ, ਮੈਨੂੰ ਇਸ ਗੱਲ ਦਾ ਪਤਾ ਨਹੀਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀ ਕਿਹਾ, ਬਟ ਮੇਰਾ ਮੰਨਣਾ ਤੇ ਆਲ ਇੰਡੀਆ CONGRESS ਦਾ ਵੀ ਮੰਨਣਾ ਹੈ, ਕਿਉਂਕਿ ਇਹ ਸਟੈਂਡ RAHUL GANDHI ਜੀ ਦਾ ਲਿਆ ਹੋਇਆ ਸਟੈਂਡ ਸੀ, ਏ ਆਈ ਸੀ ਸੀ ਦਾ ਲਿਆ ਹੋਇਆ ਸਟੈਂਡ ਸੀ ਤੇ ਮੇਰਾ ਐਜ਼ ਅ ਪੀਸੀਸੀ ਪ੍ਰੈਜ਼ੀਡੈਂਟ ਲਿਆ ਹੋਇਆ ਸੀ ਕਿ ਜਗਦੀਸ਼ ਸਿੰਘ ਭੋਲਾ ਦੇ ਬਿਆਨਾਂ ਤੋਂ ਬਾਅਦ ਕੋਈ ਇਹਦੇ ਵਿੱਚ ਦੋ ਰਾਏ ਨਹੀਂ ਰਹਿ ਗਿਆ ਕਿ ਬਿਕਰਮ ਸਿੰਘ ਮਜੀਠੀਆ ਕਿੰਗ ਪਿਨ ਸੀ ਪੰਜਾਬ ਦੇ ਵਿੱਚ ਤੇ ਹਿੰਦੁਸਤਾਨ 'ਚ ਵੱਡੇ ਪੈਮਾਨੇ ਤੇ ਜਿਹੜਾ ਸਮਗਲਿੰਗ ਹੁੰਦੀ ਰਹੀ, ਜਿਹੜਾ ਉਹਨੇ ਕਿਹਾ ਕਿ ਛੇ ਹਜ਼ਾਰ ਕਰੋੜ ਦਾ ਨਸ਼ਾ ਅਸੀਂ ਅੱਠਾਂ ਸਾਲਾਂ 'ਚ ਅਕਾਲੀ ਦਲ ਰਾਜ 'ਚ ਵੇਚਿਆ ਤੇ ਉਹਦਾ ਕਿੰਗ ਪਿਨ ਬਿਕਰਮ ਮਜੀਠੀਆ ਸੀ। ਮੈਂ ਅੱਜ ਵੀ ਕਹਿਣਾ ਕਿ ਇਹਦਾ ਜਿਹੜਾ ਹੈ ਇਹਦੀ ਬਕਾਇਦਾ ਤੌਰ ਇਨਵੈਸਟੀਗੇਸ਼ਨ ਸੀਬੀਆਈ ਦੀ ਹੋਣੀ ਚਾਹੀਦੀ ਹੈ। ਤੇ ਜੇ ਮੈਂ ਇਸ ਇਹੋ ਜਿਹੀ ਪੋਜੀਸ਼ਨ 'ਚ ਕਦੀ ਹੋਇਆ, ਪਰਮਾਤਮਾ ਨੇ ਕਿਤੇ ਮਿਹਰ ਕੀਤੀ ਤੇ ਜਾਂ ਮੈਂ ਇਸ ਪੋਜੀਸ਼ਨ 'ਚ ਹੁੰਦਾ, ਪਹਿਲੇ ਦਿਨ ਇਲੈਕਸ਼ਨ ਰਿਜ਼ਲਟ ਆਉਣ ਤੋਂ ਬਾਅਦ ਕਾਲਰ ਤੋਂ ਫੜ ਕੇ ਬਿਕਰਮ ਸਿੰਘ ਮਜੀਠੀਆ ਹੀ ਹਵਾਲਾਤ ਚ ਅੰਦਰ ਵਾੜਨਾ ਸੀ। ਇਸ ਗੱਲ ਦੇ ਨਾਲ ਇਹ ਜਿਹੜੀ ਹੈ ਮੈਂ ਅਜੇ ਵੀ ਉਸ ਗੱਲ ਤੇ ਸਹਿਮਤ ਹਾਂ ਕਿ ਇਹ ਬਕਾਇਦਾ ਤੌਰ ਗੁਨਾਹਗਾਰ ਹੈ and he is being shielded by the Akalis, and ਇਹ ਬਕਾਇਦਾ ਤੌਰ ਬੀਜੇਪੀ ਵੀ ਬਕਾਇਦਾ ਤੌਰ ਇਹਦੇ ਵਿੱਚ ਗੁਨੇਗਾਰ ਇਸ ਗੱਲ ਕਾਰਨ ਕਿ ਨਰਿੰਦਰ ਮੋਦੀ ਜੀ ਨੇ ਵਚਨ ਦਿੱਤਾ ਸੀ ਪਾਰਲੀਮੈਂਟ ਵੇਲੇ ਕਿ ਤੁਸੀਂ ਮੈਨੂੰ ਟਾਈਮ ਦਿਓ, ਮੈਨੂੰ ਮੌਕਾ ਦਿਓ, ਜਿਹੜਾ ਡਰੱਗ ਮਾਫੀਆ ਹੈ ਪੰਜਾਬ ਦੇ ਵਿੱਚੋਂ ਮੈਂ ਜੜੋਂ ਉਖੇੜਾਂਗਾ।
ਤੁਹਾਡੇ ਪ੍ਰਧਾਨ ਨੂੰ ਇਹ ਗੱਲ ਸਮਝ ਕਿਉਂ ਨਹੀਂ ਆ ਰਹੀ? ਪਾਰਟੀ ਦੇ ਪ੍ਰਧਾਨ ਨੇ ਅਕਸਰ, ਉਹਨਾਂ ਨੂੰ ਇਹ ਗੱਲ ਕਿਉਂ ਨਹੀਂ ਸਮਝ ਆ ਰਹੀ ਜਿਹੜੀ ਤੁਸੀਂ ਕਹਿ ਰਹੇ ਹੋ?
ਇਸ ਗੱਲ ਦਾ ਮੈਂ ਜਵਾਬ ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਦਾ ਜਵਾਬ ਹੈ ਉਹ ਉਹਨਾਂ ਕੋਲ ਲਓ। Partap Singh BAJWA ਆਪਣੀ ਇਸ ਗੱਲ ਤੇ ਬਿਲਕੁਲ ਦ੍ਰਿੜਤਾ ਨਾਲ ਕਾਇਮ ਹੈ ਕਿ ਬਿਕਰਮ ਸਿੰਘ ਮਜੀਠੀਆ ਬਕਾਇਦਾ ਤੌਰ ਇਸ ਸਾਰੇ drug mafia the he is the kingpin, he should be tried. And ਇਹ ਬਕਾਇਦਾ ਤੌਰ ਜੇ CONGRESS ਦੀ ਸਰਕਾਰ ਬਣੀ ਤੇ Partap Singh BAJWA ਦੇ ਵਿੱਚ ਅੰਦਰ ਜਿਉਂਦਾ ਹੋਇਆ Partap Singh BAJWA ਤੇ Partap Singh BAJWA ਦੀ ਕੋਈ ਹੋਂਦ ਹੋਈ, ਮੈਂ ਸੀਰੀਅਸਲੀ ਤੁਹਾਨੂੰ ਕਹਿਣਾ ਮੈਂ ਆਵਾਜ਼ ਬੁਲੰਦ ਕਰਾਂਗਾ ਤੇ ਫੜ ਕੇ ਬਿਕਰਮ ਸਿੰਘ ਮਜੀਠੀਆ ਅਸੀਂ ਅੰਦਰ ਦੇਵਾਂਗੇ, ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ।
ਤੁਹਾਡੀ ਪੋਜੀਸ਼ਨ ਕੀ ਹੋਊਗੀ? ਕਿਉਂਕਿ ਤੁਸੀਂ ਵਾਰ-ਵਾਰ ਕਹਿ ਰਹੇ ਹੋ ਕਿ ਤੁਹਾਡੀ ਪੋਜੀਸ਼ਨ ਕੀ ਹੋਊਗੀ ਕੀ ਨਹੀਂ ਹੋਊਗੀ ਅਗਰ ਸਰਕਾਰ ਬਣ ਜਾਂਦੀ ਹੈ, ਤੁਹਾਡੀ ਕੋਈ ਪੋਜੀਸ਼ਨ ਹੋਊ ਪਾਰਟੀ 'ਚ?
ਵੇਖੋ, ਇਹ ਤੇ ਹੁਣ ਸਰਕਾਰ ਜਾਣੇ ਜਾਂ ਪ੍ਰਮਾਤਮਾ ਜਾਣੇ। ਪਹਿਲੀ ਗੱਲ ਇਹ ਪ੍ਰਮਾਤਮਾ ਜਾਣੇ, ਫਿਰ ਸਰਕਾਰ ਜਾਣੇ, ਫਿਰ ਪਾਰਟੀ ਦੇ ਬੌਸ ਜਾਣਨ, ਜਿਹੜੀ ਪਾਰਟੀ ਹਾਈ ਕਮਾਂਡ ਜਾਣੇ। ਮੈਂ ਤਾਂ ਤੁਹਾਨੂੰ ਇੰਨੀ ਗੱਲ ਕਹੀ ਹੈ ਕਿ ਜੇ Partap Singh BAJWA 'ਚ ਦਮ ਖਮ ਹੋਇਆ, ਜਿਉਂਦਾ ਜਾਗਦਾ ਹੋਇਆ, ਉਹਦੀ ਕੋਈ ਪਾਰਟੀ ਦੇ ਵਿੱਚ ਸੁਣਵਾਈ ਹੋਈ, ਜੇ ਸੁਣਵਾਈ ਮੇਰੀ ਕੋਈ ਨਾ ਹੋਏ ਤੇ ਫਿਰ ਮੈਂ ਕਰ ਕੁਝ ਨਹੀਂ ਸਕਦਾ, ਪਰ ਜੇ ਮੇਰੀ ਸੁਣਵਾਈ ਹੋਈ ਤੇ ਬਿਕਰਮ ਸਿੰਘ ਮਜੀਠੀਆ ਨੂੰ ਆਨੇ ਵਾਲੀ ਥਾਂ ਤੇ ਪਹੁੰਚਾਉਣਾ, ਇਹ ਮੇਰਾ ਪੰਜਾਬ ਦੇ ਪੰਜਾਬੀਆਂ ਦੇ ਨਾਲ ਤੇ ਨੌਜਵਾਨਾਂ ਨਾਲ ਸਾਡੀ ਵਚਨਬੱਧਤਾ, ਉਹਦੇ ਤੇ ਮੈਂ ਕਮਿਟਡ ਹਾਂ।
ਪਰ ਕਿਹਾ ਜਾਂਦਾ ਕਿ ਜਦੋਂ ਤੁਸੀਂ ਪ੍ਰਧਾਨਗੀ ਛੱਡੀ ਉਦੋਂ ਇੱਕ ਬਕਾਇਦਾ ਸਮਝੌਤਾ ਹੋਇਆ ਕਿ ਤੁਹਾਨੂੰ ਵੀ ਕੁਝ ਦਿੱਤਾ ਜਾਊਗਾ, ਸਰਕਾਰ ਬਣੂਗੀ। ਉਹ ਕੀ ਕੀ ਸਮਝੌਤਾ ਸੀਗਾ? ਉਹ ਕੀ ਤੁਹਾਨੂੰ ਕਿਹੜੀ ਸੀਟ ਦਿੱਤੀ ਜਾਊਗੀ?
ਨਹੀਂ ਨਹੀਂ, ਬਿਲਕੁਲ ਇਹ ਬੇਬੁਨਿਆਦ ਗੱਲ ਹੈ। ਜਦੋਂ ਅਸਤੀਫਾ ਦਿੱਤਾ ਗਿਆ, ਮੈਨੂੰ ਪੁੱਛਿਆ ਗਿਆ, ਮੈਨੂੰ ਪਹਿਲੇ ਰਾਹੁਲ ਜੀ ਨੇ ਗੱਲ ਕਹੀ ਹੈ ਕਿ BAJWA ਜੀ, ਇਹਦਾ ਇਹ ਸਟੇਲਮੇਟ ਨੂੰ ਤੋੜਨ ਦਾ ਰਸਤਾ ਕੀ ਹੈ? ਸਟੇਲਮੇਟ ਟੁੱਟ ਨਹੀਂ ਰਿਹਾ, ਪਾਰਟੀ ਦਾ ਨੁਕਸਾਨ ਹੋ ਰਿਹਾ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਰਾਹੁਲ ਜੀ, ਤੁਸੀਂ ਮੇਰੇ ਲੀਡਰ ਹੋ, ਪਾਰਟੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਇਸ ਪਾਰਟੀ ਪਿੱਛੇ, ਇਹਦੀ ਹੋਂਦ ਪਿੱਛੇ ਇਹੋ ਜਿਹੀਆਂ ਪ੍ਰਧਾਨਗੀਆਂ ਮੈਂ ਸੌ ਵਾਰ ਵੀ ਆਪਣੇ ਸਿਰ ਤੋਂ ਵਾਰ ਕੇ ਸੁੱਟ ਸਕਦਾ। ਤੁਸੀਂ ਮੇਰੀ ਪ੍ਰਧਾਨਗੀ ਤੋਂ ਅਸਤੀਫਾ ਲਓ ਤੇ ਜਿਸ ਨੂੰ ਤੁਸੀਂ ਸਹੀ ਸਮਝਦੇ ਹੋ ਉਹਨੂੰ ਬਣਾਓ। ਮੈਂ as a ordinary soldier party ਦਾ ਬਿਨਾਂ ਸ਼ਰਤ ਕੰਮ ਕਰਾਂਗਾ। ਤਾਂ ਮੈਂ ਉਸ ਗੱਲ ਤੇ ਕਮਿਟਡ ਆ। ਕੋਈ ਸੌਦਾ ਨਹੀਂ ਹੋਇਆ, ਕੋਈ ਸ਼ਰਤ ਨਹੀਂ ਰੱਖੀ ਗਈ। ਮੈਂ ਜਿੱਥੇ ਵੀ ਗਿਆ as a committed foot soldier of the Congress ਹੋ ਕੇ ਗਿਆ ਤੇ ਇਸ ਤਰ੍ਹਾਂ ਹੀ ਮੈਂ ਅੱਜ ਵੀ ਖੜਾ ਜੀ।
ਪਰ ਤੁਸੀਂ ਤਾਂ ਖਡੂਰ ਸਾਹਿਬ ਇਲੈਕਸ਼ਨ 'ਚ ਸੁਣਿਆ BAJWA ਕੈਂਪ ਨੇ ਬੜੀ ਕੋਸ਼ਿਸ਼ ਕੀਤੀ ਕਿ ਉੱਥੋਂ ਇਲੈਕਸ਼ਨ ਲੜੀ ਜਾਵੇ, ਕੈਪਟਨ ਅਮਰਿੰਦਰ ਸਿੰਘ ਵਿਡਰਾਅ ਕਰ ਰਹੇ ਸੀ ਜਾਂ ਵਿਡਰਾਅ ਕੀਤਾ CONGRESS ਨੇ।
ਹਾਂਜੀ, ਨਹੀਂ, ਚਲੋ ਆਪਣੀ ਅੰਦਰੂਨੀ ਵੀ ਵਿਚਾਰ ਹੋ ਸਕਦੇ ਨੇ, ਅੰਦਰੂਨੀ ਕੈਪਟਨ ਸਾਹਿਬ ਦਾ ਕੋਈ ਹੋਰ ਵਿਚਾਰ ਹੋ ਸਕਦਾ, ਮੈਂ ਮੇਰਾ ਵਿਚਾਰ ਕੁਝ ਹੋ ਸਕਦਾ, ਇਹਨਾਂ ਨਾਲ ਸਹਿਮਤ ਨਾ ਹੋਏ ਇਸ ਗੱਲ।
ਕੀ ਵਿਚਾਰ ਸੀ ਤੁਹਾਡਾ ਖਡੂਰ ਸਾਹਿਬ ਬਾਰੇ?
ਮੈਂ ਅਜੇ ਕੁਝ ਨਹੀਂ ਤੁਹਾਨੂੰ ਔਨ ਕੈਮਰਾ ਮੈਂ ਕੁਝ ਨਹੀਂ ਕਹਿ ਸਕਦਾ। ਤੁਸੀਂ ਬਹੁਤ ਸਿਆਣੇ ਹੋ, ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, ਇਸ਼ਾਰਿਆਂ ਨਾਲ ਹੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਕਹੀਆਂ ਜਾਂਦੀਆਂ ਨੇ, ਇਸ਼ਾਰਿਆਂ ਨਾਲ ਬਹੁਤ ਕੁਝ ਲੋਕ ਜਿਹੜੇ ਨੇ ਗੱਲਾਂ ਸਮਝ ਲੈਂਦੇ ਨੇ, ਕਹਿਣ ਦੀ ਜ਼ਰੂਰਤ ਨਹੀਂ। ਕਹਿਣ ਦਾ ਮੇਰਾ ਮਕਸਦ ਇਹ ਸੀ ਕਿ ਪਾਰਟੀ ਦੀ ਅੰਦਰੂਨੀ ਬੈਠ ਕੇ ਕੋਈ ਗੱਲ ਹੋਈ ਹੋਏ, ਉਹ ਫਿਰ ਚਾਰ ਦੀਵਾਰਾਂ ਵਿੱਚ ਹੀ ਰੱਖਣੀ ਚਾਹੀਦੀ ਹੈ। ਸੋ ਇਸ ਗੱਲ ਕਾਰਨ ਹਮੇਸ਼ਾ ਜ਼ਿੰਦਗੀ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਤੁਹਾਡੇ ਤਰਫਾਤ ਹੁੰਦੇ ਨੇ, ਡਿਫਰੈਂਸਸ ਆਫ ਓਪੀਨੀਅਨ ਹੁੰਦਾ, ਬਟ ਉਹ ਚੀਜ਼
ਪਰ ਲੀਡਰਾਂ ਤੋਂ BAJWA ਸਾਹਿਬ, ਲੀਡਰਾਂ ਤੋਂ ਲੋਕ ਇਸ਼ਾਰਿਆਂ ਨਾਲ ਗੱਲ ਨਹੀਂ ਸਮਝਣੀ ਚਾਹੁੰਦੇ, ਲੋਕ ਲੀਡਰਾਂ ਤੋਂ ਗੱਲ ਸੁਣਨੀ ਚਾਹੁੰਦੇ ਨੇ। ਤੁਸੀਂ ਕਿਉਂ ਨਹੀਂ ਸੁਣਾ ਰਹੇ ਲੋਕਾਂ ਨੂੰ?
ਲੀਡਰ ਲੋਕ ਅੱਜ ਬਹੁਤ ਸਿਆਣੇ ਹੋ ਚੁੱਕੇ ਨੇ। ਸੋਸ਼ਲ ਮੀਡੀਆ ਜਿਹੜੀ ਹੈ ਉਹਦੀ ਰੀਚ ਬਹੁਤ ਇਨ ਡੈਪਥ ਹੋ ਚੁੱਕੀ ਹੈ। ਲੋਕਾਂ ਨੂੰ ਪੁਰਾਣੀਆਂ ਗੱਲਾਂ ਸੁਣਨ ਦੀ ਲੋੜ ਨਹੀਂ, ਇਸ਼ਾਰਿਆਂ ਦੀ ਬੜੀ ਲੋੜ ਹੈ। ਇਸ਼ਾਰਿਆਂ ਨਾਲ ਲੋਕ ਬਹੁਤ ਦੂਰ ਦੂਰ ਤੱਕ ਚੀਜ਼ਾਂ ਸਮਝ ਲੈਂਦੇ ਨੇ। ਸੋ ਲੋਕਾਂ ਨੂੰ ਸਮਝ ਹੈ, ਪਾਰਟੀ ਨੇ ਜੋ ਫੈਸਲਾ ਲਿਆ ਸੀ ਉਸ ਪਾਰਟੀ ਨੇ ਉਸ ਗੱਲ ਨਾਲ ਸਹਿਮਤ ਆ।
ਕਿਤੇ ਲੋਕਾਂ ਨੂੰ ਇਹ ਤਾਂ ਨਹੀਂ ਸਮਝ ਆ ਚੁੱਕਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ? ਤੁਹਾਡੇ CONGRESS ਦੇ ਕਈ ਐਮ ਐਲ ਏ ਸਾਬਕਾ ਨੇ ਜਿਹੜੇ ਉਹ ਆਮ ਆਦਮੀ 'ਚ ਗਏ ਨੇ। ਨਹੀਂ, ਆਮ ਤੌਰ ਤੇ ਹੁੰਦਾ ਸੀ ਕੈਪਟਨ ਪ੍ਰਧਾਨ ਬਣਦੇ ਸੀ, ਬਹੁਤ ਸਾਰੇ ਲੀਡਰ ਆਉਂਦੇ ਸੀ, ਤੁਸੀਂ ਵੀ ਸ਼ਾਮਲ ਕੀਤੇ। ਹੁਣ ਜਦੋਂ ਉਧਰ ਨੂੰ ਜਾ ਰਹੇ ਨੇ ਤੇ ਲੋਕਾਂ ਨੂੰ ਸਮਝ ਆ ਚੁੱਕਿਆ ਤੁਹਾਡੀ ਪਾਰਟੀ ਦਿਆਂ ਨੂੰ ਵੀ ਕਿ ਸਰਕਾਰ ਆਪਦੀ ਬਣ ਰਹੀ ਹੈ।
ਕਿਸੇ ਸ਼ਹਿਰ ਦੇ ਵਿੱਚ ਜੋ ਨਵਾਂ ਹੋਟਲ ਖੁੱਲ੍ਹਦਾ, ਪੁਰਾਣੇ ਹੋਟਲਾਂ ਦਾ ਬਹੁਤ ਸਾਰਾ ਸਟਾਫ ਜਿਹੜਾ ਨਵੇਂ ਹੋਟਲ ਦੇ ਵਿੱਚ ਜਾ ਕੇ ਨੌਕਰੀਆਂ ਲੱਭਦਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਪਿਛਲਿਆਂ ਦਾ ਕਾਰੋਬਾਰ ਬੰਦ ਹੋ ਗਿਆ ਹੁੰਦਾ ਤਾਂ ਨਵਾਂ ਖੁੱਲ੍ਹਦਾ। ਨਵੇਂ ਐਵਨਿਊ ਖੁੱਲ੍ਹਦੇ ਨੇ, ਨਵੀਂ ਜਮਾਤ ਆਈ ਹੈ, ਨਵੀਂ ਪਾਰਟੀ ਆਈ ਹੈ। ਜਿਨ੍ਹਾਂ ਲੋਕਾਂ ਦੀ ਪਿਛਲੀ ਪਾਰਟੀ ਵਿੱਚ ਪੂਰੀ ਗੱਲ ਨਹੀਂ ਬਣ ਸਕਦੀ, ਉਹ ਸਮਝਦੇ ਨੇ ਕਿ ਫॉर ਅ ਬੈਟਰ ਫਿਊਚਰ ਹੋ ਸਕਦਾ ਸਾਡੀ ਨਵੀਂ ਜਗ੍ਹਾ ਤੇ ਜਾ ਕੇ ਸਾਡੀ ਕੋਈ ਗੱਲ ਬਣ ਸਕੇ। ਸੋ ਲੋਕ ਜਾਂਦੇ ਨੇ। ਸੋ ਸਿਆਸਤ ਦੇ ਵਿੱਚ ਇਸ ਗੱਲ ਨੂੰ ਬਹੁਤ ਮੈਂ ਸਮਝਦਾ ਗੰਭੀਰਤਾ ਨਾਲ ਨਹੀਂ ਲੈਣਾ ਚਾਹੀਦਾ। ਬਹੁਤ ਪਾਰਟੀ
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਮੈਂ ਅਗਲੀ ਇਲੈਕਸ਼ਨ ਜੇ ਇਸ ਵਾਰ ਹਾਰਾਂ ਚਾਹੇ ਜਿੱਤਾਂ, ਇਸ ਤੋਂ ਬਾਅਦ ਸਿਆਸਤ 'ਚ ਨਹੀਂ ਰਹਾਂਗਾ।
ਉਹਨਾਂ ਦਾ ਆਪਣਾ ਵਿਊ ਹੈ ਜੀ। ਪਚੱਤਰ ਸਾਲ ਦੀ ਉਹਨਾਂ ਦੀ ਏਜ ਹੋ ਗਈ ਹੈ, ਪਰਮਾਤਮਾ ਮਿਹਰ ਕਰੇ ਲੰਬੀ ਉਹਨਾਂ ਨੂੰ ਉਮਰ ਬਖਸ਼ਣ। ਇਹ ਉਹਨਾਂ ਦਾ ਪਰਸਨਲ ਆਪਣਾ ਖਿਆਲ ਹੈ ਕਿ ਇਹਨਾਂ ਦੀ ਲਾਸਟ ਇਲੈਕਸ਼ਨ ਹੋਏਗੀ ਤੇ ਲਾਸਟ ਇਲੈਕਸ਼ਨ ਉਹਨਾਂ ਦੀ ਹੋਏਗੀ। ਅਸੀਂ ਪੂਰਾ ਜ਼ੋਰ ਲਗਾ ਰਹੇ ਹਾਂ ਕਿ ਉਹਨਾਂ ਦਾ ਜਿਹੜਾ ਅਖੀਰਲਾ ਸੁਪਨਾ ਉਹ ਕਿਸੇ ਨਾ ਕਿਸੇ ਢੰਗ 'ਚ ਅਸੀਂ ਸਾਕਾਰ ਕਰਵਾ ਸਕੀਏ। ਅਸੀਂ ਮਦਦ ਕਰਾਂਗੇ ਇਸ ਕੰਮ।
ਇੰਨੇ ਪੋਲਾਈਟ ਕਿਉਂ ਹੋ ਤੁਸੀਂ ਕੈਪਟਨ ਅਮਰਿੰਦਰ ਸਿੰਘ ਪ੍ਰਤੀ? ਉਹ ਤਾਂ ਤੁਹਾਡੇ ਪ੍ਰਤੀ ਬਿਲਕੁਲ ਪੋਲਾਈਟ ਨਹੀਂ ਰਹਿੰਦੇ, ਤੁਸੀਂ ਇੰਨੇ ਪੋਲਾਈਟ ਕਿਉਂ ਹੋਗੇ?
ਗੱਲ ਇਸ ਤਰ੍ਹਾਂ ਕਿ ਵੱਡੇ ਵੱਡੇ ਹੀ ਹੁੰਦੇ ਨੇ, ਵੱਡੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਪੂਰਨ ਹੱਕ ਹੁੰਦਾ ਛੋਟਿਆਂ ਪ੍ਰਤੀ ਜਿਸ ਮਰਜ਼ੀ ਲਹਿਜ਼ੇ ਦੇ ਵਿੱਚ ਜਿਸ ਮਰਜ਼ੀ ਢੰਗ ਤਰੀਕੇ ਨਾਲ ਗੱਲ ਕਰ ਸਕਣ। ਨਾਲੇ ਉਹ ਵੱਡੇ ਨੇ, ਅਸੀਂ ਵੈਸੇ ਹੀ ਜੂਨੀਅਰਸ ਆ ਉਹਨਾਂ ਦੇ। ਸੋ ਮੈਂ ਆਪਣੀ ਲਕਸ਼ਮਣ ਰੇਖਾ ਨੂੰ ਕ੍ਰਾਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਕਰਨਾ ਚਾਹੁੰਦਾ ਜਿਹੜੀ ਸਰੋਤਿਆਂ ਨੂੰ, ਪਾਰਟੀ ਨੂੰ, ਵਰਕਰਜ਼ ਨੂੰ ਤੇ ਸਾਥੀਆਂ ਨੂੰ ਇਸ ਅਹਿਮ ਘੜੀ ਦੇ ਵਿੱਚ ਚੰਗੀ ਨਾ ਲੱਗੇ।
ਪਰ ਵੱਡਿਆਂ ਨੇ ਛੋਟਿਆਂ ਨੂੰ ਪਿਆਰ ਵੀ ਦੇਣਾ ਹੁੰਦਾ ਗਾ, ਤੁਹਾਨੂੰ ਤੇ ਬਿਲਕੁਲ ਪਿਆਰ ਨਹੀਂ ਦਿੱਤਾ ਉਹਨਾਂ ਨੇ, ਤੁਹਾਡੇ ਤਾਂ ਬਹੁਤ ਖਿਲਾਫ ਬੋਲਦੇ ਰਹੇ।
ਚਲੋ ਕੋਈ ਗੱਲ ਨਹੀਂ, ਬਹੁਤ ਅੱਛੀ ਗੱਲ ਹੈ। ਕਈ ਵਾਰ ਜਿਹੜਾ ਬਹੁਤ ਪਿਆਰ ਕਰਨ ਵਾਲਾ ਹੁੰਦਾ ਉਹਨੂੰ ਪਰਿਵਾਰ ਵਾਲੇ ਵੀ ਕਈ ਵਾਰ ਨਕਾਰ ਦਿੰਦੇ ਨੇ। ਸੋ ਇਹ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਇਹ ਚੀਜ਼ਾਂ ਤੇ ਚੱਲਦੀਆਂ ਰਹਿੰਦੀਆਂ ਨੇ। ਵੇਖੋ, ਸਾਡੇ ਵਾਸਤੇ ਜਿਹੜੀ ਜਮਾਤ ਹੈ, ਆਪਣੀ ਪਾਰਟੀ ਹੈ, ਉਹ ਮਾਂ ਹੈ। ਜੇ ਅੱਜ ਦੇ ਟਾਈਮ ਅਸੀਂ ਉਸ ਦੇ ਇੰਟਰਸਟ ਨੂੰ ਵਾਚ ਨਹੀਂ ਕਰਦੇ, ਸੋ ਅਸੀਂ ਸਾਰੀ ਉਮਰ ਫਿਰ ਸਹੀ ਮਾਇਨੇ ਦੇ ਵਿੱਚ ਉਸ ਯੋਗ ਤੇ ਉਸ ਪੋਜੀਸ਼ਨ ਦੇ ਯੋਗਦਾਨ ਨਹੀਂ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ। ਸੋ ਮੈਂ ਸਮਝਦਾ ਕਿ ਇਹਦੇ ਵਿੱਚ ਹਰ ਆਦਮੀ ਵੱਖ-ਵੱਖ ਤਬੀਅਤ ਦਾ ਹੁੰਦਾ, ਵੱਖ-ਵੱਖ ਕਿਰਦਾਰ ਦਾ ਹੁੰਦਾ, ਵੱਖ-ਵੱਖ ਕਰੈਕਟਰ ਦਾ ਹੁੰਦਾ।
ਇੱਕ ਇਹ ਕਿਹਾ ਜਾਂਦਾ ਗਾ ਕਿ ਦੋ ਤਿੰਨ ਵਾਰ ਜਿੱਥੇ CONGRESS ਹਾਰ ਜੇ, ਜੇ ਅਸੀਂ ਪੁਰਾਣੀ ਹਿਸਟਰੀ ਦੇਖੀਏ ਉੱਤਰ ਪ੍ਰਦੇਸ਼ ਦੀ, ਬੰਗਾਲ ਦੀ, ਗੁਜਰਾਤ ਦੀ, ਹੋਰ ਬਹੁਤ ਸਾਰੀਆਂ ਸਟੇਟਸ ਜਿੱਥੇ CONGRESS ਦੋ ਤਿੰਨ ਵਾਰ ਨਹੀਂ ਆਈ, ਉੱਥੇ ਸਾਫ਼ ਹੋ ਜਾਂਦੀ ਹੈ CONGRESS. ਤੇ ਜੇ ਆਪ ਆ ਗਈ, ਤੁਹਾਨੂੰ ਲੱਗਦਾ ਸਾਫ਼ ਆ CONGRESS?
ਮੈਂ ਤੁਹਾਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਅਜੇ ਆਪ ਆਈ ਨਹੀਂ, ਆਪਾਂ ਜ਼ਿਆਦਾ ਆਪ ਦਾ ਇੰਨਾ ਪ੍ਰੋਪਗੈਂਡਾ ਇੱਕ ਜਿਸ ਤਰ੍ਹਾਂ ਮਿਥ ਕ੍ਰੀਏਟ ਹੋ ਗਈ ਹੈ, ਉਹ ਮਿਥ ਅਜੇ it is a long way off. ਅਜੇ ਇੱਕ ਸਾਲ ਦਾ ਟਾਈਮ ਪੋਲਿਟਿਕਸ ਬਹੁਤ ਲੰਬਾ ਟਾਈਮ ਹੁੰਦਾ। ਅਜੇ ਤੁਹਾਨੂੰ ਕੁਝ ਪਤਾ ਹੈ ਕਿ ਦਿੱਲੀ ਵਿੱਚ ਕੀ ਹੋਣਾ ਜੀ, ਅਗਲੇ ਹਫਤੇ ਕੀ ਹੋਣਾ ਜਾਂ ਪੰਦਰਾਂ ਦਿਨਾਂ ਬਾਅਦ ਕੀ ਹੋਣਾ, ਉੱਥੋਂ ਕੀ ਕੋਈ ਵੱਡਾ ਬਰੂਦ ਦਿੱਲੀ ਚੋਂ ਹੀ ਨਿਕਲ ਆਏ ਤੇ ਸਾਰਾ ਕੰਮ ਹੀ ਤਸਤ-ਪਸਤ ਹੋ ਜੇ। ਅਜੇ ਤੇ ਇੱਥੇ ਆ ਕੇ ਉਹਨਾਂ ਨੇ ਰੋੜੀ ਸੁੱਟੀ ਏ, ਇੱਟਾਂ ਸੁੱਟੀਆਂ ਨੇ, ਸੀਮੈਂਟ ਲਿਆ ਕੇ ਬਿਲਡਿੰਗ ਦੀ ਉਸਾਰੀ ਸ਼ੁਰੂ ਕਰ ਰਹੇ ਨੇ। ਤੋ ਇਸ ਤੋਂ ਪਹਿਲੇ ਉਸਾਰੀ ਸ਼ੁਰੂ ਹੋਣ ਤੋਂ ਪਹਿਲੇ ਹੀ ਆਪਾਂ ਸੋਚੀਏ ਕਿ ਬਿਲਡਿੰਗ ਬਹੁਤ ਖੂਬਸੂਰਤ ਬਣੇਗੀ, ਇਹਦੇ ਵਿੱਚ ਬਹੁਤ ਬਿਹਤਰੀਨ ਹੋ ਕਾਰੋਬਾਰ ਚੱਲੇਗਾ, ਅਜੇ ਉਹ ਟਾਈਮ ਦੂਰ ਹੈ। ਕਲੋਜ਼ਰ ਟੂ ਇਲੈਕਸ਼ਨਸ ਜਿਹੜੀ ਹੈ, ਜਦੋਂ ਫੇਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਉਦੋਂ ਕੋਈ ਕੰਕਰੀਟ ਗੱਲ ਜਿਹੜੀ ਹੈ ਜੋ ਸ਼ੇਪ ਚ ਆਉਂਦੀ ਹੋਏਗੀ, ਉਦੋਂ ਤੁਹਾਡੇ ਨਾਲ ਇਸ ਬਾਰੇ ਮੈਂ ਗੱਲ ਕਰ ਸਕਾਂਗਾ। ਅੱਜ ਦੇ ਦਿਨ ਤੇ ਮੈਂ ਸਮਝਦਾ ਸਾਰੀਆਂ ਪੋਲੀਟੀਕਲ ਜਮਾਤਾਂ ਜਿਹੜੀਆਂ ਨੇ ਉਹਨਾਂ ਨੂੰ ਲੋਕਾਂ ਦੇ ਸੈਂਟੀਮੈਂਟਸ ਨੂੰ ਸਮਝਦੇ ਹੋਏ, ਲੋਕਾਂ ਦੇ ਨਬਜ਼ ਤੇ ਹੱਥ ਰੱਖਦੇ।
ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਸਲਾਹ ਦੇਣੀ ਚਾਹੋਗੇ ਤੁਸੀਂ? ਕੋਈ ਸਲਾਹ ਦੇਣੀ ਹੋਵੇ ਕਿ ਕੀ ਦਿਖ ਰਿਹਾ ਤੁਹਾਨੂੰ, ਉਹਨੂੰ ਕੀ ਕਰਨਾ ਚਾਹੀਦਾ, ਕੈਪਟਨ ਅਮਰਿੰਦਰ ਸਿੰਘ ਕੀ ਕਰਨ ਇਹੋ ਜਿਹਾ ਜਿਹਦੇ ਨਾਲ ਪਾਰਟੀ ਮਜ਼ਬੂਤ ਹੋਵੇ?
ਦੇਖੋ ਜੀ, ਮੈਂ ਤੇ ਉਹਨਾਂ ਨੂੰ ਜਿਹੜੀ ਸਲਾਹ ਰਾਹੁਲ ਜੀ ਨੂੰ ਦੇ ਰਿਹਾ, ਉਹੀ ਇਹਨਾਂ ਨੂੰ ਦਵਾਂਗਾ ਕਿ ਇੱਕ ਤੁਸੀਂ ਬਾਹਰ ਨਿਕਲੋ, ਬਾਹਰ ਨਿਕਲ ਕੇ ਹਰ ਏਰੀਏ ਵਿੱਚ ਜਾਓ, ਹਰ ਸਫੇਅਰ ਸਟਾਰਟ ਆਫ ਲੋਕਾਂ ਨੂੰ ਤੁਸੀਂ ਮਿਲੋ, ਕੈਂਡੀਡੇਟ ਕੈਂਡੀਡੇਟਸ 'ਚ ਚੇਂਜ ਲੈ ਕੇ ਆਓ ਤੇ ਇੱਕ ਨਵਾਂ ਮੈਨੀਫੈਸਟੋ ਇਹੋ ਜਿਹਾ ਲੈ ਕੇ ਆ ਸਕੀਏ, ਲੋਕ ਵਿਸ਼ਵਾਸ ਕਰ ਸਕਣ, ਨੌਜਵਾਨ ਵਿਸ਼ੇਸ਼ ਤੌਰ ਵਿਸ਼ਵਾਸ ਕਰ ਸਕਣ ਕਿ ਇਸ ਤੇ ਸਾਡਾ ਇੱਕ ਨਵਾਂ ਇੱਕ ਸਾਨੂੰ ਇੱਕ ਆਉਣ ਵਾਲਾ ਸਾਡਾ ਇੱਕ CONGRESS ਦੇ ਨਾਲ ਸਾਡਾ ਇੱਕ ਭਵਿੱਖ ਹੈ। ਇਸ ਟਾਈਮ ਜਿਹੜੀ ਵੱਡੀ ਗੱਲ ਹੈ, ਨੌਜਵਾਨ ਇਹ ਮਹਿਸੂਸ ਕਰ ਰਹੇ ਨੇ, ਜਿਸ ਤਰ੍ਹਾਂ ਗੁਆਚੇ ਹੁੰਦੇ ਨੇ, ਉਹ ਸਮਝਦੇ ਨੇ ਕਿ ਸਾਡਾ ਕੋਈ ਫਿਊਚਰ ਨਜ਼ਰ ਨਹੀਂ ਆ ਰਿਹਾ, so they want to give a chance to somebody new. ਤੋ ਆ
ਤੁਸੀਂ ਕਿਹਾ ਤੁਸੀਂ ਕਿਹਾ ਬਾਹਰ ਨਿਕਲਣ, ਤੁਹਾਨੂੰ ਲੱਗਦਾ ਕੈਪਟਨ ਅਮਰਿੰਦਰ ਸਿੰਘ ਘੱਟ ਬਾਹਰ ਨਿਕਲ ਰਹੇ ਨੇ?
ਨਹੀਂ, ਮੈਂ ਇਹ ਨਹੀਂ ਕਿਹਾ ਕਿ ਘੱਟ ਬਾਹਰ ਨਿਕਲ ਰਹੇ ਨੇ। ਕਹਿਣ ਦਾ ਮਤਲਬ ਕਿ ਹੁਣ ਕਿਉਂਕਿ we are we are in the final year, he has to be on the move now. ਹੁਣ ਲਗਾਤਾਰ ਇੱਕ ਸਾਲ ਬਕਾਇਦਾ ਤੌਰ ਘਰ ਤੋਂ ਬਾਹਰ ਨਿਕਲਣ, ਨਵੇਂ ਲੋਕਾਂ ਨੂੰ ਨਾਲ ਲੈਣ, ਹਰ ਸਟਾਰਟਅਪ ਵਿੱਚ ਜਾਣ, ਲੋਕਾਂ ਨੂੰ ਮਿਲਣ, ਲੋਕਾਂ ਦੀ ਵੀ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨ ਤੇ ਉਹਨਾਂ ਦੇ ਮੁਤਾਬਕ ਅਸੀਂ ਲੋਕਾਂ ਦੇ ਸੈਂਟੀਮੈਂਟ ਤੇ ਉਤਰਦੇ ਹੋਏ ਇਹ ਸਾਰੀ ਗੱਲ ਜਿਹੜੀ ਹੈ ਸਾਹਮਣੇ ਲੈ ਕੇ ਆਈਏ।
ਕਿ ਬਾਰਾਂ ਸਾਲ ਮੱਝੀਆਂ ਰਾਂਝੇ ਨੇ ਚਰਾਈਆਂ, ਹੀਰ ਕੋਈ ਹੋਰ ਲੈ ਗਿਆ, ਤੇ CONGRESS ਦੀ ਹੀਰ ਕੈਪਟਨ ਅਮਰਿੰਦਰ ਸਿੰਘ ਲੈ ਗਏ।
ਕੋ ਬਹੁਤ ਵੇਖੋ, ਗੱਲ ਜ਼ਿੰਦਗੀ ਦੇ ਵਿੱਚ ਜਿਹੜੀ ਹੱਥ ਦੀਆਂ ਲਕੀਰਾਂ ਹੁੰਦੀਆਂ ਨੇ, ਉਹ ਪ੍ਰਮਾਤਮਾ ਲਿਖ ਕੇ ਦਿੰਦਾ। ਮੱਥੇ ਦੀ ਲਕੀਰ ਤੇ ਹੱਥ ਦੀ ਲਕੀਰ ਪ੍ਰਮਾਤਮਾ ਦੇ ਹੱਥ 'ਚ, ਇਹ ਤੇ ਟਾਈਮ ਹੀ ਦੱਸੇਗਾ, ਇਹ ਤੇ ਟਾਈਮ ਹੀ ਦੱਸੇਗਾ ਕਿ ਇੱਥੇ ਇਹਦਾ ਫਾਈਨਲ ਰਿਜ਼ਲਟ ਕੀ ਹੁੰਦਾ। ਸੋ ਇਸ ਗੱਲ ਕਾਰਨ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਅਜੇ ਅਜੇ ਪਰਦੇ 'ਚ ਹੀ ਰਹਿਣ ਦਿੱਤੀਆਂ ਜਾਣ ਤੇ ਬੈਟਰ ਹੋਣਗੀਆਂ।
ਫਾਈਨਲ ਰਿਜ਼ਲਟ ਕੀ ਹੋਊਗਾ?
ਨਹੀਂ, ਫਾਈਨਲ ਰਿਜ਼ਲਟ ਜਦੋਂ ਆਏਗਾ, ਸਾਰਾ ਪਾਰਟੀ ਦੇ ਸਾਹਮਣੇ ਆਏ, CONGRESS ਦੀ ਸਰਕਾਰ ਬਣੇ, ਵਧੀਆ ਹੋ ਜੇ, ਕੋਈ ਗੱਲ ਨਹੀਂ। ਇੱਕ ਅੱਧੇ ਵੇਖੋ, ਮੈਨੂੰ ਕੋਈ ਇਸ ਗੱਲ ਦਾ ਅਫਸੋਸ ਨਹੀਂ ਜੇ ਹੀਰ ਵੱਡੇ ਦੇ ਕੀ ਕਹਿੰਦੇ ਨੇ ਖਾਤੇ ਆ ਗਈ ਹੈ, ਕੋਈ ਗੱਲ ਨਹੀਂ। ਵੱਡੇ ਹਮੇਸ਼ਾ ਹੀ ਵੱਡੇ ਹੁੰਦੇ ਨੇ, ਪਹਿਲਾ ਹੱਕ ਵੱਡੇ ਦਾ ਹੁੰਦਾ। ਤੇ ਜੇ ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਹੈ, ਜੇ ਜੋਗੀ ਵੀ ਹੋ ਗਿਆ ਕੋਈ ਮਾੜੀ ਗੱਲ ਨਹੀਂ ਹੋਈ।
ਪਰ ਰਾਂਝਾ ਤਾਂ ਜੋਗੀ ਹੋ ਗਿਆ ਸੀ ਨਾ।
ਜੇ ਹੀਰ ਤੇ ਇੱਕੋ ਹੀ ਸੀ, ਕਿਸੇ ਇੱਕ ਦੇ ਹੀ ਆਣੀ ਸੀ, ਤੇ ਜੇ ਉਹਨਾਂ ਦੇ ਆ ਗਈ ਹੈ, ਉਹ ਤੇ ਇਹ ਪ੍ਰਧਾਨਗੀ ਹੈ।
ਪਰ ਰਾਂਝੇ ਨੂੰ ਤਾਂ ਦੁੱਖ ਸੀ ਨਾ, ਤੁਹਾਨੂੰ ਤੇ ਦੁੱਖ ਵੀ ਨਹੀਂ ਹੈਗਾ, ਤੁਸੀਂ ਤਾਂ ਬੜੇ ਪੋਲਾਈਟ।
ਤੇ ਨਹੀਂ, ਸਾਨੂੰ ਕੋਈ ਸਾਨੂੰ ਕੋਈ ਦੁੱਖ ਨਹੀਂ, ਅਸੀਂ ਬੜੇ ਖੁਸ਼ ਹਾਂ। ਉਹ ਜੋਗੀ ਹੋ ਗਿਆ, ਅਸੀਂ ਆਰਾਮ ਨਾਲ ਘਰ ਬੈਠੇ ਹਾਂ, ਘਰ ਦੇ ਕੰਮ ਕਰ ਰਹੇ ਹਾਂ, ਆਪਣੇ ਵਰਕਰ ਸਾਥੀਆਂ ਨੂੰ ਮਿਲ ਰਹੇ ਹਾਂ। I am the feeling relieved rather. ਮੈਂ ਸਮਝਦਾ ਕਿ ਮੈਨੂੰ ਤੇ ਇੱਕ ਇਸ ਗੱਲ ਦਾ ਰਿਲੀਫ ਹੈ। ਅੱਗੇ ਇਸ ਗੱਲ ਦਾ ਬਹੁਤ ਵੱਡਾ ਬੋਝ ਸੀ, ਚੌਵੀ ਘੰਟੇ ਕਿੱਥੇ ਪੰਜਾਬ 'ਚ ਕੀ ਹੋ ਰਿਹਾ।
CONGRESS ਦੀ ਇਹ ਹੀਰ ਕਦੇ Partap Singh Bajwa ਕੋਲੇ ਆਏਗੀ?
ਇਹ ਤੇ ਹੁਣ ਵੇਖੋ, ਇਤਿਹਾਸ ਦੇ ਬਾਰੇ ਤੇ ਮੱਥੇ ਦੀਆਂ ਲਕੀਰਾਂ ਤੇ ਹੱਥ ਦੀਆਂ ਲਕੀਰਾਂ ਬਾਰੇ ਕਿਸੇ ਨੂੰ ਕੋਈ ਨਹੀਂ ਪਤਾ ਕਿ ਕਦੋਂ ਕਿਹੜੀ ਚੀਜ਼ ਕਦੋਂ ਗੁਆਚੀ ਤੇ ਕਦੋਂ ਫਿਰ ਮੁੜ ਕੇ ਵਾਪਸ ਆ ਜਾਂਦੀ ਹੈ। ਇਹ ਤੇ ਪ੍ਰਮਾਤਮਾ ਇਸ ਗੱਲ ਨੂੰ ਜਾਣੂ ਹੈ। ਬਟ ਮੈਨੂੰ ਕੋਈ ਬਹੁਤਾ ਐਡਾ ਸ਼ੌਕ ਹੋਣਾ ਨਹੀਂ। ਤਿੰਨ ਸਾਲ ਕਰਨ ਤੋਂ ਬਾਅਦ ਜਿਹੜਾ ਹੈ ਉਹ I am fully satisfied. ਹਾਂ ਹਾਂ
ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਬਣ, ਸੌਰੀ ਅਗਲੇ ਮੁੱਖ ਮੰਤਰੀ ਬਣਨ ਪੰਜਾਬ ਦੇ?
ਹਾਂ ਬਿਲਕੁਲ, ਜੇ ਹੁਣ CONGRESS ਨੇ ਉਹਨਾਂ ਨੂੰ ਪ੍ਰਧਾਨ ਬਣਾਇਆ, ਵੇਖੋ ਪਾਰਟੀ ਦਾ ਚੀਫ ਮਿਨਿਸਟਰ ਕੌਣ ਬਣਨਾ ਉਹ ਤੇ ਡਿਸੀਜਨ ਪਾਰਟੀ ਹਾਈ ਕਮਾਂਡ ਕਰਦੀ, ਜਾਂ ਜਿੰਨਾ ਚਿਰ ਉਹ ਅਨਾਉਂਸ ਪਹਿਲੇ ਨਹੀਂ ਕਰ ਦਿੰਦੇ। ਅਜੇ ਅਨਾਉਂਸਮੈਂਟ ਉਹਨਾਂ ਦੀ ਹੋਈ ਨਹੀਂ, ਫੈਸਲਾ ਉਤਲਿਆਂ ਨੇ।
ਤੁਹਾਨੂੰ ਲੱਗਦਾ ਹੋਣੀ ਚਾਹੀਦੀ ਹੈਗੀ?
ਨਹੀਂ, ਮੈਂ ਇਹ ਕੁਝ ਨਹੀਂ ਕਹਿੰਦਾ ਸੀ। This is I will not like to suggest anything to the party high command. ਬੜਾ ਤਜਰਬਾ ਸੱਤਰ ਸਾਲ ਦਾ।
ਕੋਈ ਹੋਰ ਚਿਹਰਾ ਨਜ਼ਰ ਆ ਰਿਹਾ ਤੁਹਾਨੂੰ CONGRESS ਜਿਹੜਾ ਚੀਫ ਮਿਨਿਸਟਰ ਪਦ ਦਾ ਦਾਅਵੇਦਾਰ ਹੋਵੇ?
ਕੋਈ ਗੱਲ ਇਸ ਤਰ੍ਹਾਂ ਛੋਟੇ ਵੀਰ, ਜਿਸ ਪਾਰਟੀ ਦੀ ਤੁਸੀਂ ਗੱਲ ਵਾਰੀ-ਵਾਰੀ ਕਰ ਰਹੇ ਸੀ ਉਹਦੇ 'ਚ ਤੁਹਾਨੂੰ ਕੋਈ ਚਿਹਰਾ ਨਜ਼ਰ ਆ ਰਿਹਾ? ਤੋ ਇਹ ਚਿਹਰੇ ਤੇ ਪਤਾ ਹੀ ਨਹੀਂ ਲੱਗਦਾ ਕਦੋਂ ਕਿਹੜੇ ਆ ਜਾਂਦੇ ਨੇ, ਕਦੋਂ ਜੰਮ ਪੈਂਦੇ ਨੇ। ਤੋ ਇਹ ਚੀਜ਼ ਸਿਆਸਤ ਦੇ ਵਿੱਚ ਕੋਈ ਇਹੋ ਜਿਹੀ ਹੈ ਨਹੀਂ ਨਵੀਂ ਜਿਹੜੀ ਚੀਜ਼ ਹੁੰਦੀ ਕਦੋਂ ਸਟੈਬਲਿਸ਼ ਹੋ ਜਾਂਦੀ। ਕਿਸੇ ਟਾਈਮ ਬੰਸੀ ਲਾਲ ਜੀ ਬਣਾਏ ਸੀ, ਜਿਨ੍ਹਾਂ ਨੇ ਬਣਵਾਏ ਸੀ, ਇਹ ਗੱਲ ਕਹਿ ਕੇ ਬਣਵਾਏ ਸੀ ਕਿ ਸਾਰਿਆਂ ਨੂੰ ਕਮਜ਼ੋਰ ਆਦਮੀ ਅਸੀਂ ਮੁੱਖ ਮੰਤਰੀ ਹਰਿਆਣੇ ਦਾ ਬਣਾ ਦਿੱਤਾ, ਛੇ ਮਹੀਨਿਆਂ 'ਚ ਲਾਹ ਲੈਣਾ। ਉਹ ਫਿਰ ਇਹੋ ਜਿਹਾ ਉੱਥੇ ਆਪਣੀ ਪਰਵਰਿਸ਼ ਕੀਤੀ, ਆਪਣੀ ਪੋਜੀਸ਼ਨ ਬਣਾਈ ਕਿ ਬਣਾਉਣ ਵਾਲੇ ਵਿਚਾਰੇ ਉਡੀਕਦੇ ਰਹਿ ਗਏ, ਉਹ ਉਤਰੇ ਹੀ ਨਹੀਂ ਉਹਨਾਂ ਕੋਲ। ਸੋ ਇਹ ਸਿਆਸਤ ਦੇ ਵਿੱਚ ਕਦੋਂ ਕਿਹੜਾ ਆ ਜਾਣਾ, ਕਿਹਨੇ ਕਿਹਨੂੰ ਰਿਪਲੇਸ ਕਰ ਜਾਣਾ, ਹੀਰ ਕਿਹਦੀ ਕਿਹਦੇ ਖਾਤੇ ਚੜ੍ਹ ਜਾਣੀ ਹੈ, ਇਹ ਤੇ ਹੁਣ ਟਾਈਮ ਹੀ ਦੱਸੇ। ਸੋ ਮੈਂ ਸਮਝਦਾ ਕਿ ਇਸ ਟਾਈਮ ਪੋਜ਼ੀਟਿਵ ਸੋਚ ਦੇ ਨਾਲ ਮੈਂ ਤੁਹਾਡੇ ਟੀਵੀ ਚੈਨਲ ਦੇ ਜ਼ਰੀਏ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਸਟੈਬਲਿਸ਼ਡ ਪਾਰਟੀ ਜਿਹਦਾ ਟਰੈਕ ਰਿਕਾਰਡ ਚੰਗਾ, ਜੇ ਉਹ ਤੁਹਾਨੂੰ ਬੈਟਰ ਫਿਊਚਰ ਆਫਰ ਕਰਦੀ ਹੈ ਤੇ ਪਹਿਲਾ ਮੌਕਾ ਤੁਹਾਨੂੰ ਇੰਡੀਅਨ ਨੈਸ਼ਨਲ CONGRESS ਨੂੰ ਦੇਣਾ ਚਾਹੀਦਾ। ਤਾਂ ਇਹ ਮੈਂ
ਸੋ ਇਹ ਸਨ Partap Singh Bajwa, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਪੰਜਾਬ ਦੇ ਲੋਕ CONGRESS ਦੀ ਸਰਕਾਰ ਚੁਣਨ। ਉਹਨਾਂ ਦਾ ਕਹਿਣਾ ਕਿ CONGRESS ਦੀ ਹੀਰ ਕੈਪਟਨ ਅਮਰਿੰਦਰ ਸਿੰਘ ਦੇ ਘਰ ਚਲੀ ਗਈ, ਇਸ ਦਾ ਉਹਨਾਂ ਨੂੰ ਕੋਈ ਦੁੱਖ ਨਹੀਂ ਹੈ। ਪਰ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਕਹੀ ਹੈ ਉਹਨਾਂ ਨੇ ਕਿ ਚਾਲੀ ਸਾਲ ਤੋਂ ਘੱਟ ਉਮਰ ਦੇ ਕੈਂਡੀਡੇਟਸ ਹੋਣੇ ਚਾਹੀਦੇ ਨੇ CONGRESS ਦੇ, ਔਰ ਅੱਸੀ ਪਰਸੈਂਟ ਕੈਂਡੀਡੇਟ ਆ ਜਿਹੜੇ ਉਹ ਚਾਲੀ ਸਾਲ ਤੋਂ ਘੱਟ ਉਮਰ ਦੇ ਹੋਣੇ ਚਾਹੀਦੇ ਆ, ਔਰ ਕੋਈ ਵੀ ਕੈਂਡੀਡੇਟ ਦਾਗੀ ਨਹੀਂ ਹੋਣਾ ਚਾਹੀਦਾ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, A B P news, Chandigarh.